ਹਾਂ ਵੀ ਹੁਣ ਚੁੱਲ੍ਹੇ ਨੇ ਹੋ ਗਈ ਭਾਈ, ਤੁਸੀਂ ਆਟਾ ਘਰੇ ਗੁੰਨਣਾ ਨਹੀਂਗਾ, ਉਧਰ ਹੀ ਖਾਣੀ ਆ ਮੇਰੇ ਕਣੀ। ਐ ਕਰਿਆ ਕਰੋ, ਆਟਾ ਘਰੋਂ ਲੈ ਜਾ ਕਰੋ, ਮੇਰੇ ਕਣੀ ਗੁੰਨ ਕੇ ਲਾ ਲਿਆ ਕਰੋ। ਹਾਂ।
ਤੇਰੀ ਲੈ ਜੇ ਸ਼ਰਮ, ਜੇ ਅਗਲੇ ਨੇ ਆਟਾ ਹੀ ਲੈ ਜਾਣਾ, ਅਗਲਾ ਆਪਦੇ ਘਰੇ ਨਾ ਪਕਾ ਲੂ।
ਮੈਨੂੰ ਐ ਪੁੱਛ ਵੀ ਬਾਰੇ ਦੀ HF ਬੰਨੀ ਹੋਈ ਹੈਗੀ, ਰਾਖੀ ਪੈਂਦੀ ਐ ਡੰਗਰਾਂ ਦੀ।
ਤੈਂ ਕੀ ਲੈਣਾ?
ਸਰ ਜੀ, ਮੜ ਜਾਇਓ, ਮੜਾ ਕੰਮ ਹੈ ਜੀ ਤੁਹਾਡੇ ਤੱਕ।
ਉਹ ਨਚਲਾ ਬਹਿ ਜਾ ਯਾਰ, ਤੂੰ ਮੈਨੂੰ ਦੱਸ ਦੇ ਕੀ ਕੰਮ ਆ ਤੈਨੂੰ।
ਆ ਗਿਆ, ਆ ਗਿਆ। ਮੈਂ ਵੀ ਦੇਖ ਰਿਹਾ ਸੀ ਮੇਰੇ ਸਾਲੇ ਅੱਜ ਝੁਸਕਦੇ ਕਿਉਂ ਨਹੀਂ ਗਏ।
ਥੱਕਾ ਚਲਾਤਾ ਜਮਾ ਅੱਜ ਤਾਂ ਰੱਬ ਨੇ। ਰੋਟੀ ਰੋਟੀ ਫੜਾਤੀ ਮਾਸੜ ਨੂੰ?
ਹਾਂ, ਖਾ ਲਈ।
ਰੋਟੀ ਖਾ ਲਈ ਜੀ। ਤਾਂ ਹੋ ਗਿਆ ਕੰਮ ਇਹਦਾ, ਤੜਕੀ ਮਾਰਿਆ ਪਊਗਾ। ਗੁਰਦਾ ਇਹਦਾ ਵੀ ਖਤਮ ਆ ਜਿਹੜੇ ਹਿਸਾਬ ਨਾਲ ਇਹ ਮੇਰੇ ਵਾਂਗੂ ਪੀਂਦਾ ਨਾ, ਰੀਸਾਂ ਮੇਰੀਆਂ ਕਰਦਾ। ਮਾਸੜਾ ਪਿੰਡ ਪੁੰਡ ਛੱਡਿਆ ਮੈਂ ਤੈਨੂੰ ਮਹਾ।
ਨਾ ਪੁੱਤ, ਮੈਂ ਨਹੀਂ ਜਾਣਾ।
ਹੈਂ?
ਮੈਂ ਨਹੀਂ ਜਾਣਾ।
ਇਹ ਵੀ ਲੜ ਕੇ ਆਇਆ ਤੀਵੀਂ ਨਾ ਮੇਰਾ ਸਾਲਾ, ਘਰੋਂ ਘਰੀ ਆਹੀ ਹਾਲ ਆ, ਕਲੇਸ਼ ਆ ਬਸ। ਮਾਸੀ ਨਾਲ ਲੜ ਕੇ ਉਰੇ ਪਿਆ ਮੰਜੇ, ਚੱਲ ਪਾਏ ਜਾਣ ਦੇ।
ਤੂੰ ਹੁਣ ਕੀ ਕਰਦਾ ਹੈ?
ਕੰਮ ਕਰਦਾ ਕੋਈ, ਗੁੱਠਾ ਲਾਵਾਂ ਤੈਨੂੰ?
ਆ ਕਿਹਨੂੰ ਲਾ ਲਿਆ ਤੜਕੀ?
ਇਹਦਾ ਗੱਗ ਨੂੰ ਲਾਇਆ ਸਾਲੀ ਨੂੰ।
ਲੈ, ਸਾਰੀ ਦਿਹਾੜੀ ਤੇ ਗਾਗੇ ਲੋਟ ਆਉਂਦੀ ਹੈ।
ਹੈਲੋ।
ਮਿੰਟ ਕੁ ਬਾਅਦ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਜਵਾਖਾਂ ਨੂੰ ਹਾਂ ਦੱਸਦੀ, ਠੀਕ ਆ। ਹਾਂ ਹਾਂ, ਇੱਕ ਮਿੰਟ ਮਾੜਾ ਜਿਹਾ ਐਂ ਰੱਖੀ ਚੰਗਾ, ਕੰਮ ਕਰ ਆਪਦਾ।
ਉਹ ਮੈਨੂੰ ਸੁਣਾ ਗੱਲ ਪਹਿਲਾਂ।
ਪੂਰ ਚੜ ਜਾਣ ਦੇ ਕੰਮ, ਕੋਈ ਵਿਗੜ ਨਾ ਪਾ ਵਿੱਚ।
ਫਿਰ ਮੈਂ ਕਿਹੜਾ ਬੁਲਾਇਆ ਤੈਨੂੰ, ਤੂੰ ਗੱਲ ਕਰ ਲੈ।
ਮਾਸੜ ਨੂੰ ਲੱਸੀ ਲੁੱਸੀ ਪਿਆ ਦੇ, ਅੰਦਰੋਂ ਵੱਢਿਆ ਪਿਆ ਇਹਦਾ, ਰਾਤ ਦਾ ਪੀ ਜਾਂਦਾ ਇਹ।
ਕੋਈ ਨਹੀਂ, ਤਾਂ ਮੈਂ ਆਪੇ ਫੜਾ ਦੂੰ।
ਹਾਂ, ਕਿਵੇਂ ਆ ਗੱਗ ਸਾਲੀ ਸਾਹਿਬਾ? ਹਾਂ ਵਧੀਆ। ਹਾਂ, ਹੋਰ ਠੀਕ ਨੇ ਜਵਾਕ? ਹਾਂ, ਮੈਂ ਤੈਨੂੰ ਐ ਕਰ ਦਿੱਤਰ ਨਾ ਰਹੇ ਜੀ, ਮਹਾ ਆਪਾਂ ਗਰਜਨ ਦੀ ਛੱਟੀ ਕਰਨੀ ਐ, ਕਿਹੜਾ ਦਿਨ ਰੱਖੀਏ? ਆ ਤਰੀਕ ਦੇ ਦੇ ਤੂੰ ਮੈਨੂੰ।
ਹਾਂ ਵੇ।
ਹੈ ਤੂੰ ਕਿਹੜੇ ਦਿਨ ਵਿਹਲੀ ਆ, ਉਸੇ ਦਿਨ ਹੀ ਰੱਖ ਲਾਂਗੇ ਆਪਾਂ ਤਾਂ। ਆਪਾਂ ਨੂੰ ਕਿਹੜਾ ਕੋਈ ਉਹ ਆ, ਆਪਾਂ ਹੋਰ ਕਿਹੜਾ ਕਢਾਉਣ ਜਾਣਾ। ਹਾਂ, ਆਪਾਂ ਕਿਹੜਾ ਲੋਕਾਂ ਵਾਂਗੂ ਪੁੱਛਣ ਵਾਲਿਆਂ ਕੋਲੇ ਫਿਰਦੇ ਆਂਗੇ, ਤਬੀਤ ਪਾਉਂਦੇ ਲੋਕਾਂ ਦੇ। ਹਾਂ, ਨਾ ਆਪਾਂ ਕੋਈ ਦੇਣਾ ਹੋਰ ਕਰੀਏ, ਜਿਹੜਾ ਤੂੰ ਕਰ ਦੇਂਗੀ ਬਸ ਉਹੀ ਠੀਕ ਆਪਾਂ ਨੂੰ ਤਾਂ।
ਸੰਗ ਸ਼ਰਮ ਮੰਨ ਲੈ।
ਅੱਛਾ, ਇੱਕ ਦੋ ਦਿਨਾਂ 'ਚ ਹੀ ਰੱਖ ਲੈ ਫਿਰ। ਆਏ ਹਾਏ, ਸਿੱਕ ਵੱਜੀ। ਚੱਲ ਕੋਈ ਗੱਲ ਨਹੀਂ, ਜਦੋਂ ਤੈਂ ਕਹਿਤੀ ਫਿਰ ਕੋਈ ਗੱਲ ਨਹੀਂ। ਹਾਂ ਹਾਂ ਹਾਂ, ਗਰਜਣ ਤਾਂ ਇੱਥੇ ਹੀ ਆ, ਗਰਜਣ ਤਾਂ ਕਿੱਥੇ ਜਾਣਾ। ਹਾਂ, ਨੰਗੇ ਪੈਰੀ ਫਿਰਦਾ ਮੇਰਾ ਸਾਲਾ, ਠੰਡ ਲਵਾਊ। ਹਾਂ, ਕੋਈ ਨਾ, ਫਿਰ ਤੂੰ ਐਂ ਕਰੀ, ਫਿਰ ਰੱਖ ਇੱਕ ਦੋ ਦਿਨਾਂ 'ਚ ਹੀ। ਹਾਂ, ਫਿਰ ਮੈਂ ਬਣਾਉਣਾ ਪ੍ਰੋਗਰਾਮ।
ਬੇ ਮੇਰੀ ਤਾਂ ਸੁਣ ਲੈ ਪਹਿਲਾਂ, ਕੀ ਰੱਖਦਾ ਫਿਰਦਾ ਹੈ?
ਹਾਂ ਹਾਂ, ਠੀਕ ਆ, ਫਿਰ ਕਰਦਾ ਤੈਨੂੰ ਮੈਂ ਬਾਹਰ ਹੋ ਕੇ ਕਰਦਾ, ਇਹਨਾਂ ਤੋਂ ਬਾਹਰ ਹੋ ਕੇ ਕਰਦਾ। ਹਾਂ, ਇੱਕ ਮੇਰਾ ਮਾਸੜ ਆਇਆ ਹੋਇਆ, ਉਹਨੂੰ ਲੈ ਜਾਣਾ ਮਾੜਾ ਜਿਹਾ ਮੈਂ। ਹਾਂ ਚੰਗਾ। ਹਾਂ, ਜਵਾਕਾਂ ਨੂੰ ਮੇਰੇ ਵੱਲੋਂ ਪਿਆਰ। ਚੰਗਾ, ਚੱਲ ਬਈ।
ਨਾ ਆ ਕਿਹੜਾ ਪਿਆਰ ਸੀ ਵੇ?
ਮੈਂ ਧੌਣ ਚ ਮਾਰੂ ਮੁੱਕੀ, ਜਵਾਕ ਸਾਹਮਣੇ ਮਾਰਦੀ ਐ। ਮਾਸੜਾ ਦੇਖ ਲੈ, ਇਹ ਤੀਵੀਂ ਐ।
ਜਾਬਾਂ ਦੇ ਨਾ ਖਾ ਲਈ।
ਭਾਈ, ਮੇਰੇ ਹੁੰਦੇ ਕਿਉਂ ਲੜਦੇ ਹੋ? ਮੈਂ ਤਾਂ ਪਹਿਲਾਂ ਹੀ ਬਹੁਤ ਔਖਾ।
ਉੱਤੋਂ ਦੀ ਆ ਮਾਸੜਾ ਇਹ ਤੀਵੀਂ ਮੇਰੇ ਉੱਤੋਂ ਦੀ ਆ ਮਾਸੜਾ, ਦੇਖ ਲੈ।
ਮਾਸੜਾ ਇਹ ਦੇਖ ਲਾ।
ਪੁੱਤ ਬਸ ਠੀਕ ਹੈ।
ਤੁਸੀਂ ਇਕੱਠ ਕਰਕੇ ਆਉਂਦੇ ਹੋ ਵੀ ਤੂੰ ਕੁੱਟਦਾ ਮਾਰਦਾ, ਤੇਰੇ ਸਾਹਮਣੇ ਹੱਥ ਚੱਕਿਆ ਇਹ ਤੀਵੀਂ ਨੇ।
ਠੀਕ ਹੈ ਬਸ।
ਮਾਸੜਾ ਮੈਂ ਇਹਦੀ ਸ਼ਰਮ ਲੈ ਜਾ।
ਬਸ ਤਾਂ ਆਪੀ ਠੀਕ ਆ, ਤੂੰ ਤਾਂ ਤੇਥੋਂ ਵੀ ਕੁਝ ਬਣਦਾ ਨਹੀਂ ਆ। ਮੇਰੀ ਗੱਲ ਸੁਣ ਲੈ, ਫਾਈਨਲ ਹੋ ਗਿਆ, ਕਲੀਅਰ ਹੋ ਗਿਆ ਦਿਨ, 2 ਦਿਨਾਂ ਜਿਹਦੀ ਛਟੀ ਕਰਨੀ ਆਪਾਂ।
ਕੀ
ਲੈ, ਪਿਛਲੇ ਸਾਲ ਤਾਂ ਕਰੀ ਸੀ ਮੇਰੀ ਛਟੀ।
ਲੈ ਦੇਖ ਲੈ,
ਨਾ ਐਤਕੀ ਕੀ ਹੁੰਦਾ ਜੀ, ਐਤਕੀ ਕੀ 2 ਰੁਪਈਏ?
ਬੇੜਾ ਬਾਈ ਜਾ ਤੇਰਾ।
ਮੈਨੂੰ ਸ਼ਰਮ ਆਉਂਦੀ ਹੈਗੀ ਤੌਲੀਆ ਲੈ ਕੇ ਆਉਣ।
ਉਰੇ ਆ ਇੱਧਰ ਇੱਧਰ ਆ, ਇੱਧਰ ਆ, ਸ਼ਰਮ ਆਉਂਦੀ ਆ। ਮੇਰੇ ਸਾਲੇ 2 ਰੁਪਈਏ ਇਕੱਠੇ ਹੋ ਜਾਣਗੇ ਫਿਰ ਕੀ ਅੱਗ ਲੱਗਦੀ ਐ?
ਉੱਥੇ ਤੌਲੀਆ ਲੈ ਕੇ ਬੈਠਣਾ ਪੈਂਦਾ ਹੈ।
ਵੇ ਮੇਰੀ ਗੱਲ ਸੁਣ, ਜਦੋਂ ਪਿਛਲੇ ਸਾਲ ਕਰ ਲਈ, ਦੋ ਤਿੰਨ ਵਾਰੀ ਕਰ ਲਈ, ਹੁਣ ਕੀ ਫਾਇਦਾ ਖਰਚੇ ਕਰਨ ਦਾ?
ਤੌਲੀਆ ਮੈਂ ਬਈ ਜੂ ਕੋਈ ਨਾ। ਹਾਂ ਖਰਚੇ ਕਰਦਾ ਕਿਉਂ, ਮੈਨੂੰ ਰੋਜ਼ ਮਿਹਣੇ ਮਾਰਦੀ ਆ ਗੱਗ ਸਾਲੀ ਮੇਰੀ।
ਉਹ ਜਵਾਕੋ ਕਿਉਂ ਲੜਦੇ ਹੋ, ਕਿਉਂ ਲੜਦੇ ਹੋ, ਕਾਹਦੇ ਖਾਤਰ ਕਰਨੇ ਨੇ ਪੈਸੇ?
ਓ ਮਾਸੜਾ ਮੇਰੀ ਗੱਲ ਸੁਣ ਲਾ, ਮੇਰੀ ਗੱਲ ਸੁਣ ਲਾ। ਮੇਰੀ ਸਾਲੀ ਬਾਹਰ ਗਈ ਸੀ ਮੜੀਲਾ ਚ, ਜਦੋਂ ਉਹਦੀ ਛਟੀ ਕਰੀ ਆ, ਉਹ ਹੁਣ ਮੈਨੂੰ ਭਾਈ ਰੋਜ਼ ਤਾਨੇ ਮਿਹਣੇ ਮਾਰਦੀ ਆ, ਕਹਿੰਦੀ ਜਦੋਂ ਮੈਂ ਬਾਹਰ ਸੀ ਉਦੋਂ ਤੁਸੀਂ ਪ੍ਰੋਗਰਾਮ ਕਰ ਲਿਆ ਹੈ।
ਹਾਂ ਹਾਂ, ਅੱਛਾ, ਉਹਨੇ ਤਾਂ ਮਾਰਨੀ ਹੈ ਫਿਰ। ਹਾਂ,
ਫਿਰ ਮੈਂ ਹੁਣ ਮੈਂ ਬਈ ਕਿਵੇਂ ਜਰਾ ਮੈਂ
ਨਾ ਨਾ, ਉਹਦੀ
ਨਾ ਮਾਸੜਾ,
ਕਿਵੇਂ?
ਵੀ ਰੱਖਣੀ ਪਊ।
ਹੁਣ ਇੱਕ ਬੰਦੇ ਪਿੱਛੇ ਥੋੜੀ ਹੁਣ ਇਕੱਠ
ਹਾਂ ਹੁਣ ਗੱਲ
ਨਾ ਪੁੱਤ, ਲੈ ਬੰਦਿਆਂ ਨਾਲ ਹੀ ਬੰਦਿਆਂ ਦੇ ਉਹ ਹੁੰਦੇ ਨੇ, ਲੈ।
ਕਰਨਾਗਾ।
ਬਸ ਬਸ ਮਾਸੜਾ ਇਹੀ ਨਹੀਂ ਦੇ ਖਾਨੇ ਵੜਦੀ ਯਾਰ, ਹੁਣ ਮੈਂ ਕਿਵੇਂ ਸੁਣ ਲਾਂ ਭਾਈ?
ਹਾਂ, ਨਾ ਨਾ, ਜ਼ਰੂਰ ਕਰੋ, ਜ਼ਰੂਰ ਕਰੋ, ਬਥੇਰੇ ਕਮਾਉਣੇ ਆ, ਕਰਨੇ ਕੀ ਨੇ ਪੈਸੇ।
ਹਾਂ ਮਾਸੜਾ ਹੈਗਾ, ਜ਼ਿੰਮੇਵਾਰੀ ਚੱਕ ਲੂ।
ਹਾਂ,
ਬਾਈ ਜੇ ਬੇੜਾ ਤੇਰਾ।
ਮੈਂ ਨਹੀਂ ਕਰਾਂਦਾ ਛਟੀ ਛੁਟੀ,
ਲੈ ਤੂੰ ਕਾਹਨੂੰ ਕਰਾਉਣਾ?
ਤੂੰ ਮੇਰੀ ਗੱਲ ਸੁਣ ਲੈ ਗਰਜਣਾ, ਤੂੰ ਚੁੱਪ ਰਹਿ ਪੁੱਤ, ਜਿਵੇਂ ਅਸੀਂ ਕਹਿੰਦੇ ਉਵੇਂ ਹੀ ਕਰੀ ਚੱਲ।
ਮੈਂ ਨਹੀਂ ਕਰਦਾ।
ਹਾਂ ਭੈਣ ਦਾ ਖਸਮਾ ਵਿਆਹ ਨਹੀਂ ਕਰਨਾ ਮੈਂ, ਹਾਂ ਰੁਪਈਆ ਨਹੀਂ ਲਾਉਣਾ ਵਿਆਹ ਤੇ, ਇਹਨੂੰ ਅੰਦਰ ਬਾੜ ਦੇ ਮੈਥੋਂ ਵੱਢ
ਨਾ ਕਰ, ਨਾ ਕਰ,
ਵੇ ਸ਼ਰਮ ਕਰ
ਖਾਊ ਇਹ।
ਮੈਂ ਨਹੀਂ ਛਟੀ ਕਰਾਉਂਦਾ।
ਲੈ, ਬਰਾਬਰ ਦਾ ਹੋ ਰਿਹਾ ਜਵਾਕ, ਆਏ ਹੱਥ ਨਾ ਚੱਕਿਆ ਕਰ।
ਹਾਂ ਫਿਰ ਹੁਣ ਮੈਂ ਇਹਨੂੰ ਪੁੱਛਿਆ ਫੋਨ ਲਾ ਕੇ ਗੱਗ ਨੂੰ, ਸਾਲੀ ਨੂੰ, ਉਹਦਾ ਕਹਿੰਦੀ 1-2 ਦਿਨਾਂ 'ਚ ਰੱਖ ਫੇਰ।
ਹਾਂ, ਨਾ ਪੁੱਤ, ਟਾਈਮ ਆ ਉਹਨੂੰ ਫਿਰ ਹੁਣ।
ਹਾਂ ਫੇਰ ਬਈ ਜਦੋਂ ਅਗਲੇ ਤਾਂ ਮਾਸੜ ਵਾਲੀ ਗੱਲ ਸਹੀ ਹੈ।
ਹਾਂ
ਫਿਰ ਤੈਨੂੰ ਤਾਂ ਸਾਲੀ ਦੀ ਅੱਗ ਲੱਗੀ ਹੋਈ ਆ, ਛਟੀ ਦੀ ਨਹੀਂ ਲੱਗੀ ਹੋਈ।
ਹਾਂ ਹਾਂ ਮਾਸੜ ਆਇਆ, ਢੋਲ ਤਾਂ ਪੈ ਜਾਏਗਾ ਕੋਲੇ
ਹਾਂ ਹਾਂ, ਮੈਂ ਪੁੱਤ ਸਭ ਕੁਝ, ਇਹ ਤਾਂ ਮੇਰੀ ਜ਼ਿੰਮੇਵਾਰੀ ਹੈ, ਇਹ ਤਾਂ ਮੇਰੀ ਜ਼ਿੰਮੇਵਾਰੀ ਹੈ।
ਹੈ, ਮਾਰੇਗਾ ਪਹਿਲੇ ਤੋੜਦੇ 7-8 ਮਾਰੀ, ਤੇਰੀ ਜ਼ਿੰਮੇਵਾਰੀ ਹੈ।
ਹਾਂ, ਬਸ ਬਸ, ਪਹਿਲੀ ਮੇਰੀ ਜ਼ਿੰਮੇਵਾਰੀ ਹੈ।
ਚੱਲ
ਹਾਂ,
ਹੋਰ ਮੈਂ ਤਾਂ
ਜ਼ਿੰਮੇਵਾਰੀ ਚੱਕ ਲਈ ਮਾਸੜ ਨੇ, ਵੱਡੀ ਜਿਹੜੀ ਵੱਡੀ ਜ਼ਿੰਮੇਵਾਰੀ ਤੀ ਮਾਸੜ ਨੇ ਚੱਕ ਲਈ, ਉਦੋਂ ਬਾਅਦ ਮੈਂ ਹੈਗਾ।
ਨਾ ਨਾ, ਹੋਰ ਵੇਚ ਦਾਂਗੇ ਪੁੱਤ ਗਾਜਰਾਂ ਦੀਆਂ ਦੋ ਬੋਰੀਆਂ, ਕੀ ਫਰਕ ਪੈਂਦਾ ਹੈ?
ਐ ਸੀ
ਹਾਂ ਉਹ ਬਥੇਰਾ ਬਈ ਕਾਰੀ ਆ ਬੰਦਾ, ਬੰਦਾ ਮਾਸੜ ਕਾਰੀ ਆ, ਇਹ ਤਾਂ ਗੱਲ ਕਰ ਕੀ ਕਰੀਏ, ਇਹ ਤਾਂ
ਹਾਂ ਗੱਲ।
ਵੇ ਤੁਹਾਡੇ ਤਾਂ ਸਾਰੇ ਹੀ ਇਹੋ ਜਿਹੇ ਨੇ।
ਬਸ ਹਾਲਾਤ ਨੇ।
ਮੈਂ ਤਾਂ ਐ ਸੀ ਵੀ ਮਾਸੜ ਸਮਝਾਊਗਾ।
ਹਾਂ ਮਾਸੜ ਕੀ ਮਾੜੇ
ਉਹ
ਹੈ
ਕੀ ਕੀ ਕਰਤਾ?
ਕਿਉਂ ਲੜਦੇ ਹੋ ਭਾਈ, ਮੇਰੇ ਹੁੰਦੇ ਨਾ ਲੜੋ ਤੁਸੀਂ।
ਹਾਂ ਤੈਨੂੰ ਮੰਦਾ ਬੋਲਦੇ ਆ ਮਾਸੜਾ, ਮੈਂ ਕਿਵੇਂ ਸੁਣ ਲਾਂ?
ਚਲੋ ਕੋਈ ਨਾ, ਪਹਿਲਾਂ ਵੀ ਮੰਦਾ ਬੋਲਦੇ, ਗੈਲੋਂ ਵੀ ਮੰਦਾ, ਮੂਹਰੇ ਵੀ ਮੰਦਾ ਹੈ।
ਹਾਂ ਨਹੀਂ ਉਹ ਤਾਂ ਚੱਲ ਖਾਨਦਾਨ ਹੀ ਇਹ ਜਿਹਾ ਮੇਰਾ ਸਾਲਾ।
ਹਾਂ ਹਾਂ, ਬਸ ਠੀਕ ਹੈ।
ਊਂ ਆਇਆ ਤੈਨੂੰ ਮਾਸੀ ਨਹੀਂ ਚੱਜ ਦੀ ਮਿਲੀ,
ਖਾਨਦਾਨ ਤੇ ਨਾ ਜਾਈ
ਹਾਂ, ਬਸ ਠੀਕ ਹੈ ਪੁੱਤ, ਟਾਈਮ ਹੈ, ਲੰਘਾ ਲੈ ਜਿਵੇਂ ਲੰਘ।
ਮੈਨੂੰ ਇਹ ਨਹੀਂ ਚੱਜ ਦੀ ਮਿਲੀ। ਬਸ ਟਾਈਮ ਐ ਮਾਸੜਾ, ਟਾਈਮ ਦੀਆਂ ਗੱਲਾਂ ਨੇ।
ਟਾਈਮ ਬਸ ਟਾਈਮ ਹੈ।
ਹਾਂ ਤੂੰ ਵੀ ਹੁਣ ਉੱਠ ਕੇ ਮਾੜਾ ਮੋਟਾ ਵਧ ਜਾ ਬਾਹਰ, ਧੁੱਪ ਨਿਕਲੇ ਹੀ
ਮਾਸੜਾ,
ਪੁੱਤ ਮੇਰਾ ਜੀ ਨਹੀਂ ਕਰਦਾ।
ਇਹਨੂੰ ਮਾੜਾ ਮੋਟਾ
ਤੂੰ ਨਾ ਜਾਈ। ਹਾਂ
ਓਏ, ਛਟੀਆਂ ਵਾਲੇ ਪੈਸੇ ਮੈਂ ਰੱਖੂ ਸਾਰੇ।
ਮਾਸੜਾ ਸਮਝਾ ਲਾ।
ਤੁਸੀਂ ਐਂ ਕਰਿਓ, ਮੇਰੀ ਗੱਲ ਸੁਣੋ, ਝੱਜੂ ਨਾ ਆਪਾਂ ਉਰੇ ਆਓ ਇੱਧਰ।
ਮੈਂ ਛਟੀਆਂ ਵਾਲੇ ਪੈਸੇ ਰੱਖੂ।
ਆਂਡੀਆਂ ਗਵਾਂਡੀਆਂ ਦੇ ਵੀ ਕਹਿਣਾ, ਮੈਂ ਮਾੜਾ ਜਿਹਾ ਜਾਇਆ ਮੈਂ ਉਧਰ ਪੈਸੇ ਟਕੇ ਨੂੰ ਵੀ ਭਾਈ ਸਾਨੂੰ ਪ੍ਰੋਗਰਾਮ ਹੈ, ਸਾਨੂੰ 50-60 ਹਜ਼ਾਰ ਰੁਪਇਆ ਦਿਓ।
ਵੇ ਘਰੇ ਹੋਰ ਸੌ ਕੰਮ ਕਰਨ ਵਾਲਾ, ਪੈਸੇ ਨਾ ਫੂਕ।
ਤੁਸੀਂ ਅੰਦਰ, ਤੂੰ ਅੰਦਰ ਚੱਲ ਓਏ, ਮਾਸੜ ਦੇ ਲੱਸੀ ਲੁੱਸੀ ਲਿਆ, ਐਂ ਕਰ ਓਏ ਜੀ ਜੀਤੇ ਕਿਉਂ ਡੋਲੂ ਭਰਾ ਲੈ ਲੱਸੀ ਦਾ, ਇਹਨੂੰ ਪਿਆ ਮਾਸੜ ਨੂੰ, ਇਹਨੂੰ ਖੜਾ ਕਰ।
ਕਿਹੜੇ ਪੈਸੇ ਬਣਦੇ ਆ ਮੈਂ ਰੱਖੂ।
ਹੋਰ
ਹਾਂ ਹਾਂ
ਪਿਆ ਦੇਣਾ, ਕਿਹੜੇ ਪੈਸੇ ਬਣਦੇ ਆ?
ਮਾਰ ਠੰਡ ਚ ਪਿਆ ਕੇ ਲੱਸੀ।
ਰੱਖ ਲਈ ਰੱਖ ਲਈ ਤੂੰ, ਮੈਂ ਜਾ ਮਾੜਾ ਪਿੰਡ ਚ, ਉਦੋਂ ਬਾਅਦ ਆਪਾਂ ਘਰੋਂ ਘਰੀ ਕਹਿਣ ਚੱਲਦੇ ਆ ਭਾਈ ਚੁੱਲ੍ਹੇ ਨੇ ਆਉਂਦ ਹੋ ਗਈ।
ਕਿੱਡਾ ਬੇਸ਼ਰਮ ਬੰਦਾ, ਲੈ ਭੋਰਾ ਹੀ ਨਹੀਂ ਗੱਲ ਸੁਣਦਾ, ਮਰ ਜਾਣਾ।
ਉਹ ਯਾਰ ਮੈਂ ਹੁਣੀ ਤਾਂ ਗਿਆ ਬਈ ਇੱਥੋਂ ਯਾਰ।
ਹੁਣੀ ਗਿਆ ਮੈਂ, ਮੈਨੂੰ ਉਦੋਂ ਹੀ ਦੱਸ ਦਿੰਦੇ। 10 ਮਿੰਟਾਂ ਦੀ ਗੱਲ ਤੀ ਯਾਰ ਸਾਰੀ। ਚੱਲ ਬਾਈ ਬਣ ਕੇ ਤੁਸੀਂ ਜਾਇਓ ਹੁਣ। ਹਾਂ ਹਾਂ ਹਾਂ, ਇੱਥੋਂ ਲੈ ਜੀ ਜੱਗੀ ਵਰਗੇ ਨੂੰ ਕਿਸੇ ਨੂੰ। ਚੰਗਾ, ਮੈਂ ਮੁੜ ਕੇ ਆਉਂਗਾ। ਠੀਕ ਆ।
ਜੇ ਤੇਰਾ ਨਿਬੜ ਗਿਆ ਕੰਮ ਤਾਂ ਮੈਂ ਬੋਲਾਂ।
ਹਾਂ ਬੋਲ ਪੈ, ਦੱਸ।
ਤੂੰ ਕਿਹੜੇ ਵੇਲੇ ਦਾ ਗਿਆ ਆ ਚੱਕ ਕੇ ਇੰਨੀ ਹੈ? ਮੈਂ ਮਗਰੋਂ ਲਾਭੋ ਕਾ ਦਲਜੀਤ ਭੇਜਿਆ, ਮੈਂ ਦੇਖ ਕੇ ਆ ਵੀਰ ਦੁਪਹਿਰਾ ਹੋ ਗਿਆ, ਹੁਣ ਤੱਕ ਨਹੀਂ ਮੁੜਿਆ।
ਤੇਰਾ ਲਾਭੋ ਕਾ ਦਲਜੀਤ ਤਾਂ ਉੱਥੇ ਹੀ ਪਕੌੜੇ ਖਾ ਕੇ ਮੁੜਿਆ ਟੈਂਟਾਂ ਚੋਂ, ਮੈਂ ਦੇਖੀ ਜਾਂਦਾ ਤੀ ਮੋਰੀ ਵਿੱਚ ਦੀ। ਅਗਲੇ ਨੇ ਕਿੰਨੀ ਧਰਾਲੀ ਬਈ, ਕੰਮ ਨਹੀਂ ਕਰਾਉਣਾ ਅਗਲੇ ਦੇ ਹੈਂ? ਕੱਲਾ ਆਈ ਆ ਵੀ ਦੁੱਧ ਫੜਾ ਕੇ ਮੁੜਿਆ, ਉਸ ਤਰੀਕੇ ਦਾ ਕੰਮ ਆ ਮੇਰੇ ਸਾਲੇ ਦਾ।
ਜਿਹੜਾ ਘਰੇ ਕੰਮ।
ਉਹਦਾ ਕਹਿੰਦੇ ਲੱਡੂਆਂ ਦੇ ਡੱਬੇ ਭਰਾ, ਫਿਰ ਮੈਂ ਡੱਬੇ ਭਰਾਉਣ ਲੱਗ ਗਿਆ, ਤਾਂ ਟਾਈਮ ਲੱਗ ਗਿਆ ਉੱਥੇ।
ਮੇਰੀ ਗੱਲ ਸੁਣ, ਆ ਲੱਡੂ ਤਾਂ ਘਰੇ ਖਿੰਡੇ ਪਏ ਨੇ, ਤੇਰੇ ਬਾਪ ਨੇ ਖੰਡਿਆ ਰੱਖੇ ਨੇ।
ਹਾਂ, ਇਹ ਤਾਂ ਖਿੰਡੀ ਰਹਿਣਗੇ, ਇਹ ਇਕੱਠੇ ਕਦੋਂ ਹੋਏ ਨੇ?
ਬੇ ਪ੍ਰੀਤੋ ਆ ਕੇ ਗਈ ਐ, ਗੱਲ ਤਾਂ ਸੁਣ ਲੈ ਮੇਰੀ।
ਫੇਰ
ਫਿਰ ਕੀ, ਉਹ ਦੋਹੇ ਜੇਲ੍ਹ 'ਚ ਬੈਠੇ ਨੇ,
ਕੌਣ ਜੇਲ੍ਹ 'ਚ ਬੈਠੇ ਨੇ?
ਨਾਜਰ ਤੇ ਰਾਮਾ।
ਵਧੀਆ ਮੇਰੇ ਸਾਲ ਦਾ, ਮੇਰੇ ਮਿੱਤਰ ਹੈਗੇ ਨੇ ਪੁਲਿਸ 'ਚ। ਮੈਂ ਤਾਂ ਸਮਾਂ ਹੋਰ ਕਹੂੰਗਾ, ਭੁੱਕੀ ਦਾ ਗੋਲੀਆਂ ਦੇ ਇਹਨਾਂ ਤੇ ਕੇਸ ਪਾਓ। ਮੇਰੇ ਸਾਲਿਆਂ ਦੇ ਜਿੰਨੇ ਕੇਸ ਪੈਂਦੇ ਨੇ ਉਨੇ ਘੱਟ ਨੇ, ਇਹਨਾਂ ਨੂੰ ਅੰਦਰ ਹੀ ਡਾਈ ਰੱਖੋ।
ਮੈਨੂੰ ਐਂ ਦੱਸ, ਕੋਈ ਹੈ ਤੇਰਾ ਦੋਸਤ ਮਿੱਤਰ, ਉਹਨਾਂ ਨੂੰ ਛਡਾ ਲੋ ਕਹਿ ਕੇ।
ਮੈਂ ਤਾਂ ਜਮਾ ਨਹੀਂ ਛਡਾਉਂਦਾ। ਕਿਉਂ ਮੈਂ ਕਿਉਂ ਛਡਾਵਾਂ? ਮੇਰੀ ਗੱਲ ਸੁਣ ਲੈ, ਭਾਫ ਨਾ ਕੱਢੀ ਪਿੰਡ 'ਚ ਕਿਸੇ ਕੋਲੇ, ਕਿਸੇ ਕੋਲੇ ਰੌਲਾ ਪਾਉਣ ਦੀ ਲੋੜ ਨਹੀਂ। ਅਗਲਾ ਕਹੂਗਾ ਨਾਲ ਰਹਿੰਦੇ ਤੇ ਇਹਨਾਂ ਦੇ ਮਗਰ ਨਹੀਂ ਗਏ ਹੈਗੇ। ਠੀਕ ਹੈ, ਗੱਲ ਨੂੰ ਇੱਥੇ ਹੀ ਦੱਬ ਦੇ।
ਫਿਰ ਕੋਈ ਹੱਲ ਹੋਣਾ ਚਾਹੀਦਾ ਨਾ, ਉੱਥੇ ਹੀ ਬੈਠੇ ਰਹਿਣਗੇ ਉਹ ਭਾਈ।
ਹੱਲ ਕੀ ਹੋਊਗਾ? ਬੈਠੇ ਰਹਿਣ ਦੇ ਸਮਾਂ ਸਮੇਂ ਹੋਏ ਨੇ ਉੱਥੇ, ਘਰੇ ਕੀ ਕਰਾਉਣਾ ਇਹਨਾਂ ਤੋਂ ਰੋਟੀਆਂ ਪਾੜ ਤੋਂ?
ਉਹ ਤੇਰਾ ਬਾਪ ਉਦੋਂ ਲੁਕਦਾ ਫਿਰਦਾ, ਮਗਰ ਉਹਨੂੰ ਵੀ ਚੱਕਣਗੇ।
ਚੱਕ ਲੈਣ ਦੇ, ਵਧੀਆ ਸਮਾਂ ਮੇਰੇ ਸਾਲ ਦੇ ਫਿਰਨ ਦੇ ਘੋਟਾ। ਤੂੰ ਇੰਨੀ ਨਾ ਟੈਨਸ਼ਨ ਲਿਆ ਕਰ, ਆ ਚੱਲੀਏ ਘਰੇ।
ਉਹ ਪੱਟੀ ਮੇਸ ਹੋ ਜੂ ਘਰ ਦੀ, ਮੁੜ ਕੇ ਜਾਣਾ ਹੈ।
ਮੈਂ ਮੁੜ ਕੇ ਜਾਣਾਗਾ ਫਿਰ, ਮੈਂ ਤਾਂ ਕਿੰਨੀ ਧਰਨੀ ਆਇਆ ਤੀ।
ਵਿਆਹ ਜੋਗਰਾ ਹੀ ਰਹਿ ਗਿਆ।
ਆਏ ਹਾਏ,
ਸਰ ਜੀ
ਕੀ ਹੋ ਗਿਆ ਤੈਨੂੰ?
ਯਾਰ ਮੈਨੂੰ ਉਦੋਂ ਤੱਕ ਕੰਮ ਆ ਸਾਹਿਬ ਤੱਕ ਤਾਂ ਕੀ ਲੈਣਾ ਹੈ?
ਸਾਹਿਬ ਨੂੰ ਤੇਰੀ ਭੂਆ ਦਾ ਮੁੰਡਾ ਯਾਰ, ਤੂੰ ਕੀ ਕੰਮ ਆ ਮੈਨੂੰ ਦੱਸ ਦੇ, ਨਾਲੇ ਮੇਰੇ ਕੁੱਟ ਪਵਾਏਗਾ ਆਪਦਾ ਤੇ ਖਾਣੀ ਖਾਏਗਾ।
ਓ ਯਾਰ ਤੂੰ ਛੱਡ ਮਾੜਾ ਜਾ। ਸਰ ਜੀ ਮੜ ਜਾਇਓ, ਮਾੜਾ ਕੰਮ ਹੈ ਜੀ ਤੁਹਾਡੇ ਤੱਕ।
ਉਹ ਨਚਲਾ ਬਹਿ ਜਾ ਯਾਰ, ਤੂੰ ਮੈਨੂੰ ਦੱਸ ਦੇ ਕੀ ਕੰਮ ਆ ਤੈਨੂੰ।
ਓ ਯਾਰ ਹਰ ਇੱਕ ਗੱਲ ਥੋੜੀ ਤੈਨੂੰ ਦੱਸਣੀ ਆ ਯਾਰ, ਤੈਂ ਕੀ ਲੈਣਾ ਹੈਗਾ? ਬਲ ਤਾਂ ਫਸਾ ਕੇ ਧਰਤੇ ਉਰੇ ਬੈਠਿਆ, ਕਈ ਦਿਨ ਹੋ ਗਏ, ਨਾ ਕੋਈ ਛਡਾਉਣਾ ਇਹਨਾਂ ਵਾਸਤਾ। ਸਰ ਜੀ
ਆ ਗਿਆ ਆ ਗਿਆ। ਮੈਂ ਵੀ ਦੇਖ ਰਿਹਾ ਸੀ ਮੇਰੇ ਸਾਲੇ ਅੱਜ ਚੁਸਕਦੇ ਕਿਉਂ ਨਹੀਂ ਗਏ। ਜੁੱਤੀ ਫਿਰੂ ਪੂਰੀ ਘਰੇ ਤਾਂ ਮੈਂ ਕੁਛ ਬੋਲ ਨਹੀਂ ਸਕਿਆ ਜਨਾਨੀ ਸਾਹਮਣੇ, ਸੋਡੀ ਲਾਹੁੰ ਧੌਣੀ ਅੱਜ। ਸੋਚਣਾ ਕਰਾ, ਆ ਗਿਆ ਮੇਰਾ ਪੁੱਤ। ਮੈਂ
ਆ ਗਿਆ, ਓਏ ਆ ਗਿਆ।
ਓਏ ਕੀ ਕਹਿੰਦਾ ਨੂੰ, ਕੀ ਕਹਿੰਦਾ ਨੂੰ?
ਗੱਲ ਤਾਂ ਸੁਣ ਲਓ ਜੀ, ਪਤਾ ਕੀ ਐ, ਅਸੀਂ ਬਹੁਤ ਔਖੇ ਹੋ ਰਹੇ ਜੀ ਉਰੇ। ਨਾ ਤਾਂ ਦੇਖ ਸਾਨੂੰ ਕੋਈ ਛਡਾਉਣ ਆ ਰਿਹਾ ਜੀ, 3-4 ਦਿਨ ਹੋ ਗਏ ਸੀ ਉਰੇ ਬੈਠੇ, ਸਾਨੂੰ ਨਹੀਂ ਪਤਾ ਬਾਹਰ ਦੁਨੀਆਦਾਰੀ ਕਹੀ ਜੀ ਹੈ। ਇੱਕ ਇੱਥੇ ਕੀੜੇ ਲੜੀ ਜਾਂਦੇ ਨੇ, ਪਿੰਡੇ 'ਚ ਖੁਰਕ ਹੁੰਦੇ ਆ ਜੀ। ਮੈਂ ਤਾਂ ਐਂ ਕਹਿੰਦੀ ਠਾਰ ਜਾ ਭੰਨ ਕੇ ਪਾਣੀ ਲਿਆ ਦੋ ਜੀ ਸਾਨੂੰ, ਨਹਾਉਣਾ ਦੀ।
ਉਰੇ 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 ਮਖਮਲ ਮਖਮਲ ਦੇ ਗੱਦੇ ਤੇ ਪਿਆ ਕੀੜੀ ਲੜਨਗੇ ਉਰੇ।
ਹਾਏ ਹਾਏ, ਮੈਂ ਜਿਆਦੇ ਜਿਆਦੇ ਤੱਤਾ ਨਹੀਂ ਜੀ, ਪਤਾ ਕੀ ਹੈ, ਫਿਰ ਤਾਂ ਪਿੰਡਾ ਖੁਸ਼ਕ ਹੋ ਜਾਊਗਾ। ਮੈਂ ਮਾੜਾ ਜਿਹਾ ਠਾਰ ਜੀ ਭੰਨ ਤੇ ਠੰਡੇ ਨਾਲ ਨਮੂਨੀਆ ਨਾ ਹੋ ਜੇ, ਮੈਂ ਤਾਂ ਮਾੜਾ ਜਿਹਾ ਤਾਂ ਖੇਚਲਾ ਨਹੀਂ ਮੈਂ ਕਰਾ ਕੇ ਰਾਜੀ ਜੀ ਬਸ।
ਤੈਨੂੰ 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 ਦਿਨਾ ਦਿਨਾ ਰਗੜ ਮੇਰਾ ਸਾਲਾ ਕਨੇ ਤੈਨੂੰ।
ਹਾਏ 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 ਮਰ ਗਿਆ, ਹਾਏ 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 ਓਏ।
ਹਾਂ ਤੂੰ ਦੱਸ ਤੈਨੂੰ ਕੀ ਚਾਹੀਦਾ,
ਮੈਂ ਕੀ ਕਿਹਾ? ਮੈਂ ਨਹੀਂ ਕੁਝ ਕਿਹਾ ਜੀ।
ਕਹਿੰਦਾ ਦੀ ਉਹ ਤਾਂ ਕਹਿੰਦਾ ਸੀਗਾ ਵੀ ਮੈਂ ਵੀ ਪੁੱਛੂੰਗਾ, ਕਹਿੰਦਾ ਸੀਗਾ ਕੁਛ ਕਹਿ ਚਾਹ ਮੰਗਦਾ ਜੀ।
ਦੱਸ ਦੇ ਹੁਣ ਤਾਂ ਇੱਕ ਵਾਰ ਚ ਕੀ ਚਾਹੀਦਾ
ਨਾ।
ਹਾਏ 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 ਮੱਠੇ, ਹਾਏ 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 ਮਰ ਗਿਆ, ਹਾਏ ਹਾਏ ਹਾਏ।
ਤੈਨੂੰ? ਦੱਸ ਸਾਲਾ ਦੇ ਹੁਣ ਹੋਰ ਕੁਛ।
ਮੰਗੋ ਮੱਕੀ ਮੰਗੋ
ਆਏ ਹਾਏ ਆਏ ਹਾਏ ਆਏ
ਮੈਂ ਤਾਂ ਹੁਣ ਡੰਡਾ ਤਾਂ ਪਈ ਗਿਆ, ਡੰਡਾ ਤਾਂ ਹੁਣ ਮੈਂ ਪਈ ਗਿਆ ਜੀ।
ਘਰੋਂ ਅੱਕਿਆ ਹੋਇਆ ਸੀਗਾ।
ਮੈਂ ਪਤਾ ਕੀ ਕਹਿਣਾ,
ਇਹਦੇ ਇੱਕ ਹੋਰ ਮਾਰੋ ਜੀ, ਹੋਰ ਮਾਰੋ ਜੀ, ਤੰਗ ਬਹੁਤ ਕਰਦਾ ਜੀ ਮੈਨੂੰ।
ਮੈਂ ਪਤਾ
ਹਾਏ ਨਾ ਬਸ ਠੀਕ ਹੈ। ਹਾਏ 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 ਮਰ ਗਿਆ, ਹਾਏ ਆ ਮਰ ਗਿਆ, ਹਾਏ ਹਾਏ ਆ ਆ ਸੱਟ ਵਾਲੀ ਲਾਉਂਦਾ ਜੀ ਡੰਡਾ ਜਾ।
ਉਹ ਮੇਰਾ
ਪਤਾ ਕੀ ਕਹਿਣਾ ਜੀ, ਮੈਂ ਤਾਂ ਇਹ ਕਹਿਣਾ ਜੀ ਵੀ ਹੁਣ ਤੁਸੀਂ ਆਏ ਤਾਂ ਗੱਲ ਤਾਂ ਕਰ ਲੈਂਦੇ ਯਾਰ।
ਉਹ ਤੂੰ ਕਹਿ, ਉਹ ਤੂੰ ਐ ਕਹਿੰਦੀ ਕਰਨੈਲ ਤੋਂ ਕੱਪੜੇ ਮੰਗਾਉਣੇ ਨੇ, ਪੁੱਛ ਲੈ।
ਤੁਸੀਂ ਫੋਨ ਲਾ ਦਿਓ ਮਾੜਾ ਜਿਹਾ ਜੀ, ਮੈਂ ਕੱਪੜੇ ਮੰਗਾਉਣੇ ਨੇ, ਮੈਂ ਦੋ ਤਿੰਨ ਹੋ ਗਏ ਬਦਲੇ ਨਹੀਂ, ਦੋ ਤਿੰਨ ਦਿਨਾਂ ਮੈਂ ਮੁਸ਼ਕਿਲ ਪਿਆ ਜੀ।
ਹਾਏ ਹਾਏ ਚੱਲ
ਇਹ ਤਾਂ ਹੈਗਾ ਚੁਗਲਾ ਬੰਦਾ
ਤੈਨੂੰ ਪੋਸ਼ਾਕ ਮੰਗਾਉਣਾ ਮੈਂ, ਤੈਨੂੰ ਬਰੀ ਵਾਲੇ
ਮੈਂ ਹਾਂ
ਨੰਬਰ ਤਾਂ ਆਈ ਆਈ
ਸੂਟ, ਬਰੀ ਵਾਲੇ ਸੂਟ ਮੰਗਾਉਣਾ ਤੈਨੂੰ, ਬਰੀ ਵਾਲੇ ਸੂਟ ਮੰਗਾਉਣਾ, ਬਰੀ ਵਾਲੇ
ਹਾਏ ਹਾਏ
ਆਈ ਆਈ ਬੀਬੀ
ਸੂਟ ਹੈਂ,
ਹਾਏ
ਆਈ।
ਤੈਨੂੰ ਬਰੀ ਵਾਲੇ ਸੂਟ ਮੈਂ ਮੰਗਾਉਣਾ ਹੈਂ, ਪ੍ਰੈਸ ਕਰਕੇ ਦੇ ਮੈਂ ਐਂ ਤਾਂ ਬਾਪ ਦਾ ਨੌਕਰ ਲਗਾ ਹੁਣ ਮੈਂ।
ਹੋਰ ਵੀ ਕਹਿੰਦਾ ਸੀ ਕੁਛ ਇਹ।
ਹਟਿਆ ਨਹੀਂ ਕੁੱਤਾ, ਹਟਿਆ ਨਹੀਂ ਹੈਗਾ।
ਹਾਂ ਦੱਸ ਤੈਨੂੰ
ਇਹਦੇ ਨਾਲ
ਹਾਏ ਹਾਏ ਹਾਏ
ਹੁਣ ਬੋਲੇ ਜੇ ਤੁਸ ਕਿਉਂ ਨਾ।
ਆਹੀ ਬੋਲਦੇ
ਮੈਨੂੰ ਆਪਦੀ ਦਾ ਦੁੱਖ ਨਹੀਂ ਹੈਗਾ ਓਏ, ਤੇਰੇ ਪਈਆਂ ਦੀ ਬਾਹਲੀ ਖੁਸ਼ੀ ਹੈ। ਆਏ
ਹੋਗਾ ਜੋੜਾ, ਹੋਗਾ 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 ਜੋੜਾ, ਹੋਗਾ ਜੋੜਾ ਹੋਣਾ।
ਮੈਨੂੰ ਆਪਦੀ ਦਾ ਦੁੱਖ ਨਹੀਂ ਹੈਗਾ ਓਏ, ਜਿਹੜੀਆਂ ਤੇਰੇ ਪੈਂਦੀਆਂ ਨੇ ਉਹਦਾ ਬਾਹਲਾ ਦੁੱਖ ਮੈਨੂੰ ਐ ਖੁਸ਼ੀ ਹੋ ਜਾਂਦੀ ਹੈ। ਹੈ ਕਿ ਮੱਲ ਮਲਾਵਾਂ ਹੈ
ਤੇ ਕੱਢਿਆ ਹਟ ਜਾ ਯਾਰ, ਮੇਰਾ ਬਲੱਡ ਵਧਿਆ ਪਿਆ, ਤੈਨੂੰ ਦੱਸਤੀ ਗੱਲ ਵਾ। ਐਡਾ ਕੁੱਤਾ ਬੰਦਾ ਕਿੰਨੀ ਬਣ ਚੱਲਾ ਫੇਰ ਦੰਦ ਕੱਢੀ ਜਾਂਦਾ। ਹੁਣ ਤਾਂ ਖੌਂਸੜੇ ਖਾ ਕੇ ਹਟਿਆ ਜਾ ਕੇ, ਹਜੇ ਕੁਰਸੀ ਤੇ ਵੀ ਨਹੀਂ ਬੈਠਿਆ ਉਹ।
ਦੁਬਾਰਾ ਬੁਲਾਵਾਂ, ਦੁਬਾਰਾ ਬੁਲਾਵਾਂ
ਰੁਪਈਆ ਫੜਾਉਣਾ ਨੂੰ ਉਹ ਤੋਂ ਕੀ ਕਰਾਉਣਾ ਦੁਬਾਰੇ?
ਹੈ।
ਟਿੱਕੇ ਬਜਾ ਯਾਰ, ਬਜਾ ਭਾਈ ਬਣ ਕੇ ਮੇਰੀ ਨਿਹਾਤ ਕਰਾ ਦਿੱਤੀ ਤੇ ਖੱਚਾ ਦੇ।
ਆ ਕਹਿੰਦਾ ਜੀ, ਕਹਿੰਦਾ ਪੱਟੀ ਦੇ ਮੱਲਮ ਦੇ ਕੇ ਜਾਓ ਜੀ, ਗਰਮ ਪੱਟੀ ਕਹਿੰਦਾ, ਸੇਕਾ ਦੇਣਾ ਜੀ, ਕਹਿੰਦਾ ਸੇਕਾ ਰੂਹ ਜੀ ਫੜਾ ਜਾਓ ਮਾੜਾ ਲੋਗੜ ਦਾ ਹੈ।
ਨਹੀਂ ਟਿੱਕਣ ਗੱਲ ਕਰ। ਹੁਣ ਜਾ ਕਰ ਮੈਂ ਹੁਣ ਤੇਰੇ ਤੇ ਕਹਣਾ ਯਾਰ, ਬਹੁਤ ਮੁਲਾਜ਼ਮ ਹੈ ਇੱਥੇ।
ਚਲ ਠੀਕ ਆ, ਕੋਈ ਨਹੀਂ।
ਕਰਨੈਲ ਬੋਲਦਾ, ਕਿਵੇਂ ਹੈਗੀ? ਲੱਭਰ ਤਾਂ ਇਹ ਆਪਣੇ ਜਿੰਦਰ ਦਾ ਸੀਰੀ ਦਾ। ਹਾਂ, ਉਹ ਮੇਰਾ ਲੱਭਰ ਮੇਰੇ ਸਾਲ ਦਾ ਨਾ ਉਹ, ਤੈਨੂੰ ਪਤਾ ਫਿਰ ਘਰੇ ਕਲੇਜਾ ਲੱਗਿਆ ਤੇਰੇ ਕਰਨ। ਹਾਂ ਹਾਂ ਹਾਂ, ਮੈਂ ਤੈਨੂੰ ਐ ਕਹਿਣਾ, ਮੈਂ ਕਿਹਾ ਤੇਰੇ ਵਾਲਾ ਕੰਮ ਤਾਂ ਮੈਂ ਕਰ ਦੂੰਗਾ ਵੀ ਫਿਰ ਉਹ ਕੰਮ ਤੂੰ ਕਰਾਏਂਗੀ ਉਹ ਕਹਿ ਕੇ ਉਹ ਤੋਂ ਪੱਕਾ ਕਰਾਉਣਾ ਪਊ, ਮਰਜ਼ੀ ਹੈ ਤੇਰੀ, ਦੇਖ ਲੈ ਐਵੇਂ ਹੈ। ਹਾਂ, ਤੂੰ ਮੇਰੀ ਗੱਲ ਸੁਣ, ਦੇਖ ਤੂੰ ਮੇਰੀ ਗੱਲ ਤਾਂ ਸੁਣ, ਊਂ ਤਾਂ ਮੈਂ ਇੱਧਰ ਆਉਂਦਾ ਨਹੀਂ ਹੈਗਾ, ਤੈਨੂੰ ਪਤਾ ਤੁਹਾਡੇ ਕੰਨੀ ਇੱਧਰ ਮੇਰੀ ਹੈ ਨਾ ਅਣਬਣ ਜੀ ਹੋਈ ਹੋਈ ਆ ਮਾੜੀ ਜੀ। ਤੂੰ ਜਿਹੜੀ ਆਪਣੀਆਂ ਸਰਕਾਰੀਆਂ ਟੱਟੀਆਂ ਨਹੀਂ ਗੀਆਂ ਵੱਡੀਆਂ, ਉਹਦਾ ਅੱਡੇ ਕੰਨੀ ਗੇਟ ਨਹੀਂ ਹੈਗਾ, ਇੱਕ ਛੋਟਾ ਗੇਟ ਜਿੱਧਰ ਕੇ ਘਰ ਕੰਨੀ। ਜਦੋਂ ਤੂੰ ਛੋਟਾ ਗੇਟ ਵੜੇਗੀ, ਅੰਦਰਲੇ ਪਾਸੇ ਨੂੰ ਇੱਟ ਦਾ ਜੋੜਾ ਪਿਆ ਹੋਊਗਾ, ਉਹਦੇ ਵਿਚਾਲੇ ਪੈਸੇ ਹੋਣਗੇ, ਤੂੰ ਉੱਥੋਂ ਚੱਕ ਲਈ 1700 ਰੁਪਈਆ।
ਤੂੰ ਮੇਰੀ ਗੱਲ ਤਾਂ ਸੁਣ, ਤੂੰ ਹੁਣ ਮਤਲਬ ਟਾਈਟ ਹੋਇਆ ਪਿਆ ਕੰਮ, ਤੈਨੂੰ ਪਤਾ ਸੰਦੀਪ ਹੋ ਗਿਆ ਕਬੀਲਦਾਰੀ ਚ ਬੂਰੇ, ਅੱਗੇ ਤਾਂ ਮੈਂ ਕਰਨਾ ਸੀ ਖੱਬਾ ਸੱਜਾ।
ਹੋਈ ਨਹੀਂ ਗੱਲ, ਹੋਈ ਨਹੀਂ ਹਜੇ ਗੱਲ।
ਹਾਂ ਬਸ ਉੱਥੇ ਕਰਦੇ ਬਸ। ਹਾਂ ਠੀਕ ਹੈ ਠੀਕ ਹੈ।
ਕਿਹਨੂੰ ਲਾ ਰੱਖਿਆ ਯਾਰ?
ਨਹੀਂ ਫਿਰ ਐ ਮੇਰੀ ਗੱਲ ਤਾਂ ਸੁਣੋ, ਰੇਹ ਤਾਂ ਮੋਟਾ ਚਾਹੀਦਾ ਨਾ ਆਪਾਂ ਨੂੰ।
ਅੱਛਾ ਰੇ ਵਾਲੇ ਦਾ ਹੁਣ ਐ ਕਹੇਗਾ ਪਹਿਲਾਂ ਵਾਲੇ ਚ ਉਹ ਬਾਹਲਾ ਤੀ
ਹਾਂ ਨਾਲੇ ਪਹਿਲੇ ਚ ਜਿੰਦਰ ਕਹਿੰਦਾ ਵੀ ਜੰਮ ਜਾਂਦੇ ਸੀਗਾ, ਡਲੇ ਬੜੇ ਪਏ ਸੀ ਤਾਂ ਪੱਥਰ ਸੀ ਨਿਰੇ।
ਜਿਆਦਾ ਪਾਊਡਰ ਹੀ ਦੇ ਦਿੰਦੇ ਹੋ,
ਹਾਂ ਬਰੀਕ ਨਹੀਂ ਚਾਹੀਦਾ, ਮੋਟਾ ਚਾਹੀਦਾ ਆਪਾਂ ਨੂੰ ਵਧੀਆ ਚ ਰੇ।
ਪਾਊਡਰ ਵਾਲਾ ਹੁੰਦਾਗਾ ਵਿੱਚ।
ਹਾਂ ਇਹ ਕਹਿੰਦਾ ਪਾਊਡਰ ਪਾਡਰ ਜ਼ਿਆਦੇ ਹੁੰਦਾ ਹੈਗਾ। ਹਾਂ ਛੋਟੇ ਗੇਟ ਆ ਉਹ। ਹਾਂ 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 ਛੋਟੇ ਗੇਟ ਲਾਈ ਜਾ ਕੇ ਕੋਈ ਨਾ। ਹਾਂ
ਹਾਂ ਟਰਾਲੀ ਦੂਰ ਖੜ ਜੂ, ਚੱਲ ਮੋ ਚੱਕ ਕੇ ਲਾਇਆ, ਕਿੱਡੀ ਗੱਲ ਆ।
ਹਾਂ ਠੀਕ ਹੈ ਫਿਰ। ਹਾਂ ਚੰਗਾ ਚੰਗਾ ਠੀਕ ਹੈ। ਹਾਂ ਨੰਬਰ ਡਿਲੀਟ ਕਰ ਦੇ ਤਾਂ ਫਿਰ ਇਹਦਾ ਹੈਗਾ ਜਿੱਧਰ ਦਾ ਹੈਗਾ ਉਹ, ਮੇਰੇ ਵਾਲ ਤਾਂ ਬੰਦ ਪਿਆ ਸਿਬ।
ਮੈਂ ਕਿਹੜਾ ਅੱਤਵਾਦੀਆਂ ਡਿਲੀਟ ਕਰਾਉਣ ਨੂੰ,
ਹਾਂ ਠੀਕ ਹੈ ਚੰਗਾ ਚੰਗਾ। ਆ ਲੈ ਕੱਢ ਦੇ ਨੰਬਰ, ਕੱਢ ਦੇ ਚੋਂ ਆਇਆ ਕੱਜਰ ਤੇ ਵੀ ਕਈ ਵਾਰ ਉਹ ਹੋ ਜਾਂਦਾ ਹੁੰਦਾ ਹੈਗਾ, ਕੱਢ ਦੇ ਨੰਬਰ, ਕੱਢ ਦੇ ਤੂੰ ਆਇਆ।
ਅੱਤਵਾਦੀ ਨਹੀਂ ਹੈਗਾ ਮੈਂ। ਕੱਟਤਾ ਨੰਬਰ ਤਾਂ ਲੈ।
ਉਹ ਕਹਿੰਦਾ ਵੀ ਆਪਣੇ ਕੋਲ ਵੀ ਹਜੇ ਤਾਂ ਭਾਈ ਬਰੀਕ ਹੈਗਾ, ਮੋਟਾ ਦਾ ਕਹਿੰਦੇ ਮਗਰ ਮੀਂਹ ਮੂੰਹ ਪੈ ਗਿਆ ਜ਼ਿਆਦੇ।
ਅੱਛਾ ਹਾਂ
ਹਾਂ ਵੀ ਟਰੱਕ ਰੁਕ ਗਏ ਸਮਝ, ਗੈਲ ਰੁਕ ਗਏ ਕਿਤੇ।
ਚੱਲ ਤੂੰ ਸਮਝ ਗਿਆ ਮੈਂ ਗੱਲ।
ਹਾਂ ਵੀ ਗੈਲ ਰੁਕ ਗਏ ਕਿਤੇ, ਵੀ ਭਾਈ ਤੁਸੀਂ ਐ ਤਨੇ ਹਨਾ ਬਰੀਕ ਨਾਲ ਹੀ ਸਾਰੋ।
ਨਾ ਮੇਰੀ ਗੱਲ ਤਾਂ ਸੁਣ, ਕੰਮ ਤੀ ਮੈਨੂੰ ਇੱਕ
ਮੈਂ ਕੋਈ ਨਾ ਭਾਈ। ਹੈਂ ਕੰਮ ਦੱਸ।
ਰੁਪਈਏ ਚਾਹੀਦਾ ਸੀ 50-60 ਹਜ਼ਾਰ।
50-60 ਹਜ਼ਾਰ ਕੰਜਰ ਦੀ ਆਰ ਉੱਤੇ ਚ 50-60 ਹਜ਼ਾਰ ਹੈ
ਬਾਬਾ ਸਟੀ ਕਰਨੀ ਹੈ ਨਾ
ਸੱਚੀ ਕਿ ਤੇਰੀ ਆਪਦੀ।
ਆਪਦੀ ਕਾਹਨੂੰ ਯਾਰ, ਗਰਜਣ ਦੀ ਕਰਨੀ ਹੈ।
ਹਾਂ ਮੇਰੇ ਸਾਲਿਆ ਤੂੰ ਤਾਂ ਮੁੰਡਾ ਜੰਮ ਕੇ ਗਾਹਾਂ ਤੈਨੂੰ ਤਾਂ ਸਟੀਆਂ ਦੀ ਸੋਚ ਹੋ ਗਈ ਹੈ। ਸਾਡਾ ਅਜੇ ਬੁਲਡੋਗ ਕਮਾਰਾ ਫਿਰਦਾ ਤੁਰਿਆ, ਮੈਂ ਉਹਦਾ ਵਿਆਹ ਕਰਨਾਗਾ
ਉਹ ਓਏ ਉਹ ਤਾਂ ਫਿਰ ਹੋ ਜੂ, ਉਹ ਤਾਂ ਹੁਣ ਲਾਇਕ ਆ ਵਿਆਹ ਦੇ ਹੈ।
ਹੋ ਜੂਗਾ। ਤੂੰ ਮੇਰੀ ਗੱਲ ਸੁਣ, ਦੇਖ ਰੁਪਈਆ ਕੋਈ ਹੈ ਨਹੀਂਗਾ, ਪਤਾ ਗੱਲ ਕੀ ਆ, ਹੱਥ ਐਤਕੀ ਜ਼ਿਆਦੇ ਟਾਈਟ ਹੋ ਗਿਆ, ਤੈਨੂੰ ਪਤਾ ਖਰਚਾ ਬਾਹਲਾ ਹੋ ਗਿਆ ਆਪਣਾ।
ਮੈਂ ਤੈਨੂੰ ਐ ਕਹਿੰਦਾ ਚਾਹੇ ਗਾਹਾਂ ਵਾਲਾ ਸੀਰ ਲਿਖਾ ਲਾ ਤਹਿਸੀਲ ਚ ਮੈਥੋਂ, ਮੈਨੂੰ 60,000 ਰੁਪਏ ਦੇ ਉੱਕਾ ਪੱਕਾ
ਮੇਰੀ ਗੱਲ ਸੁਣ, ਦੇਖ ਜਿੱਦਾਂ ਪਤਾ 100 ਦੀ ਮੈਂ ਤੈਨੂੰ ਇੱਕ ਗੱਲ ਨਿਮੇੜਦਾ ਦੇਖ ਹਨਾ ਭਾਈ, ਤੈਨੂੰ ਦਿੰਦੇ ਨੇ ਤੂੰ 50 ਦਾ ਵੀ ਜਿਹਦੀ 70 ਲੈ ਲੈ ਹਨਾ। ਆਪਣੀ ਤਾਂ ਹੁਣ ਜਮੀ ਭੁਗਤ ਹੈ ਨਹੀਂ ਕਰੇ। ਮੇਰੀ ਗੱਲ ਸੁਣ ਲੈ, ਮੈਨੂੰ ਤਾਂ ਜੇ ਸਲਫਾਸ ਨੂੰ ਰੁਪਈਏ ਮਿਲ ਜਾਣ ਮੈਂ ਤਾਂ ਹੱਥ ਨੂੰ ਸਲਫਾਸ ਖਾ ਜਾ, ਸਲਫਾਸ ਨੂੰ ਵੀ ਪੈਸੇ ਨਹੀਂ ਹੈਗੇ ਮੈਨੂੰ ਤਾਂ ਹੈ ਹਜੇ।
ਹੈ ਹੀ ਨਹੀਂ ਤੇਰੇ ਕੋਲੇ ਹੁਣ।
ਮੈਂ ਤਾਂ ਤੈਨੂੰ ਪਤਾ ਮੈਂ ਤਾਂ ਕੱਟਦਾ ਰਹਿੰਦਾ ਨੇ, ਮੈਂ ਤਾਂ ਲਾ ਤਾਂ ਕਬੀਲਦਾਰੀ ਖੋਲੀ ਪਈ ਮੇਥੋਂ ਹੈ। ਤੈਨੂੰ ਪਤਾ ਹੈਗਾ ਹੁਣ ਤੂੰ ਕਿਹੜਾ ਬਗਾਨਾ ਹੈਗਾ, ਨਹੀਂ ਮੈਂ ਤੈਨੂੰ ਜਵਾਬ ਨਹੀਂ ਦਿੰਦਾ ਸੀਗਾ।
ਚੱਲ ਕੋਈ ਗੱਲ ਨਹੀਂ ਫਿਰ, ਜਦੋਂ ਬੰਦੇ ਕੋਲੇ ਹੈ ਹੀ ਨਹੀਂ ਫਿਰ ਤਾਂ ਕੋਈ ਗੱਲ ਨਹੀਂ।
ਹਾਂ ਹੈ ਹੋਰ ਵੀ ਮੈਂ ਤੈਨੂੰ ਭਾਈ ਮੈਨੂੰ ਗਹਿਣੇ ਰੱਖਿਆ, ਮੈਨੂੰ ਵੇਚ ਦੇ ਜਿੱਥੇ ਵੇਚਿਆ ਜਾਂਦਾ ਹੈਗਾ।
ਹੂੰ ਨਾ ਨਾ ਤੂੰ, ਤੈਨੂੰ ਕਿੱਥੇ ਵੇਚੂ ਮੈਂ, ਤੈਨੂੰ ਕਿੱਥੇ ਵੇਚੂ ਮੈਂ।
ਹਾਂ ਹੈ ਹਾਂ ਫਿਰ ਆਇਆ ਮੈਂ ਉੱਥੇ ਦੇਖਦਾ ਕਿ ਮੈਂ ਚਾਰ ਚ ਦੇਖਦਾ ਪਾਣੀ ਜ਼ਿਆਦਾ ਤਾਂ ਨਹੀਂ ਖੜ ਗਿਆ।
ਚੱਲ ਕੋਈ ਗੱਲ ਨਹੀਂ, ਮੈਨੂੰ ਤਾਂ ਐਂ ਤੇ ਵੀ ਚੱਲ ਤੂੰ ਸਹਾਰਾ ਲਵਾਏਗਾ, ਦੇਖ ਲੈ ਚਾਰ ਚ।
ਹਾਂ।
ਹੁਣ ਜਾਂ ਮੇਰਾ ਸਾਲਾ ਮੈਨੂੰ ਤਾਂ ਨਹੀਂ ਲੱਗਦਾ ਇਹਨੇ ਰੇਹ ਵਾਲੇ ਨੂੰ ਲਾਇਆ ਤੀ, ਇਹਨੂੰ ਕੀ ਪਤਾ ਵੀ ਮੇਰੇ ਵਾਲਾ ਰਿਕਾਰਡਿੰਗ ਕਿਤੇ ਲੱਗਾ ਹੋਇਆ। ਖੜ ਜਾ।
ਪਹਿਲਾਂ ਤਾਂ ਇਹਨੇ ਹੋਰ ਹੀ ਗੱਲਾਂ ਬਾਅਦ ਵਿਚਾਉਣੇ ਲਾਉਣਾ।
ਤੂੰ ਜਿਹੜੀ ਆਪਣੀਆਂ ਸਰਕਾਰੀਆਂ ਟੱਟੀਆਂ ਨਹੀਂ ਗਿਆ ਵੱਡੀਆਂ, ਉਹਦਾ ਅੱਡੇ ਕੰਨੀ ਗੇਟ ਨਹੀਂ ਹੈਗਾ, ਇੱਕ ਛੋਟਾ ਗੇਟ ਜਿੱਧਰ ਕੇ ਘਰ ਕੰਨੀ।
ਆਹਾ।
ਜਦੋਂ ਤੂੰ ਛੋਟਾ ਗੇਟ ਬਣੇਗੀ, ਅੰਦਰਲੇ ਪਾਸੇ ਨੂੰ ਇੱਟ ਦਾ ਜੋੜਾ ਪਿਆ ਹੋਊਗਾ, ਉਹਦੇ ਵਿਚਾਲੇ ਪੈਸੇ ਹੋਣਗੇ, ਤੂੰ ਉੱਥੋਂ ਚੱਕ ਲਈ 1700 ਰੁਪਈਆ।
ਆਹਾ। ਨਿਸ਼ਾਨੀ ਦੇਖ ਓਏ, ਨਿਸ਼ਾਨੀ ਦੇਖ ਚੌਰਾ ਕਿਵੇਂ।
ਮੇਰੀ ਗੱਲ ਤਾਂ ਸੁਣ ਤੂੰ ਹੁਣ।
ਠੀਕ ਆ, ਬਸ ਠੀਕ ਆ, ਮੈਂ ਸੁਣ ਗਿਆ ਗੱਲ ਤੇਰੀ, ਸੁਣ ਗਿਆ ਗੱਲ। ਮੜਾ ਖੜੀ, ਕੰਮ ਹੈ ਇੱਕ ਹੋਰ, ਖੜੀ ਮੜਾ ਆ। ਹਾਂ ਕਿਸਾਨਾ, ਖੜੀ ਮੜੀ, ਹੋਰ ਗੱਲ ਕਰਨੀ ਹੈ।
ਮੇਰਾ ਸਾਲਕੜਾ ਹੁਣ ਕੀ ਹੋ ਗਿਆ ਤੈਨੂੰ?
ਖੜੀ ਖੜੀ ਖੜੀ, ਉਰੇ ਆ।
ਹੈ
ਰੁਪਈਏ ਟੱਟੀਆਂ 'ਚ ਵੰਡਦਾ ਫਿਰਦਾ, ਮੈਨੂੰ ਕਹਿੰਦਾ ਰੁਪਈਏ ਨਹੀਂ ਹੈਗੇ। ਹੈ ਆ ਕਿ ਛੋਟੇ ਗੇਟ ਕੋਲ ਇੱਟਾਂ ਦਾ ਜੋੜਾ ਪਿਆ, ਥੱਲੇ 1700 ਰੁਪਈਆ। ਕਿਹੜੀ ਤੀ ਇਹ?
ਮੇਰਾ ਸਾਲ ਦਾ ਦੋ ਲਾ ਰੱਖੇ ਹੋਏ ਲਕਾਉਣੀ ਜੀ ਤੇ ਲਾ ਰੱਖੇਗਾ ਫੀਡ ਕਰ ਲੈ ਬੋਲ ਵਿੱਚ ਹੈ।
ਲਕਾਉਡਿੰਗ ਲਾ ਰੱਖੀ ਆ। ਹਾਂ ਫਿਰ ਮੈਨੂੰ ਚਿੱਟਾ ਜਵਾਬ ਦੇ ਤੂੰ। ਗੁੱਸਾ ਤਾਂ ਤਾਂ ਆਉਂਦਾ ਜਦੋਂ ਲੱਚਰਬੀਤੀਆਂ ਕਰਦੇ ਹੋ। ਭਾਈ ਦਾ ਖਸਮ ਜਿਹੜਾ ਸਾਰਾ ਦਿਨ ਖੇਤਾਂ 'ਚ ਮਰੀ ਜਾਂਦਾ, ਖੱਪੀ ਜਾਂਦਾ ਹੈ, ਢੂਈਆਂ ਵੱਡੀਆਂ ਪਈਆਂ ਨੇ, ਢੋਲੀਆਂ ਨੇ, ਤੇਰੇ ਖਾਤਰ ਦਾ ਪੈਸਾ ਨਹੀਂ, ਤੀਵੀਆਂ ਨੂੰ ਲੈਟਰਿੰਗਾਂ 'ਚ ਜਾ ਜਾ ਪੈਸੇ ਦਿੰਦਾ।
ਉਹ ਮੈਂ ਤੈਨੂੰ ਗੱਲ ਦੱਸਦਾ ਕੰਜਰ ਦੇ, ਉਹ ਤਾਂ ਕਿਸੇ ਬੰਦੇ ਤੋਂ ਕੰਮ ਲੈਣਾ, ਉਹ ਪਰ ਮੇਰੇ ਖੜੇ ਪੈ ਗਈ ਸਮਝ।
ਹੋਰ ਮੈਂ ਤਾਂ ਬੇਲਾ ਟੱਠਾ ਫਿਰਦਾ ਨਾ ਇੱਥੇ, ਰੋਟੀਆਂ ਪੜਦਾ, ਮੈਂ ਤਾਂ ਕੰਮ ਕਰਦਾ ਨਹੀਂ।
ਮੇਰੀ ਗੱਲ ਤਾਂ ਸੁਣ ਲੈ ਮੇਰੀ ਕੰਜਰ ਦੇ, ਕਿੱਥੇ 1700 ਰੁਪਇਆ, ਕਿੱਥੇ 50,000, ਰਕਮ 'ਚ ਫਰਕ ਵਾਲਾ।
ਤੂੰ ਹਾਮੀ ਦਾ ਭਰਦਾ, ਦੇਣੇ ਨਾ ਦੇਣੇ, ਬਣੇ ਕੁਛ ਨਾ ਬਣੇ, ਤੂੰ ਐ ਕਹਿ ਭਾਈ ਜਿੰਦਰਾ ਮੈਂ ਤੇਰੇ ਨਾਲ ਮੋਢੇ ਨਾਲ ਮੋਢਾ ਲਾ ਖੜਾ, ਤੂੰ ਪ੍ਰੋਗਰਾਮ ਕਰ।
ਤੈਨੂੰ ਪਤਾ ਜਿੰਦਰਾ, ਮੇਰੀ ਗੱਲ ਸੁਣ, ਲੱਗੋ ਲੱਗ ਬਾਲੀ ਹੋ ਗਈ, ਇੱਕ ਮਾਂ ਪੁੱਤਾਂ ਨੇ ਕਬੀਲਦਾਰੀ ਖੋਲੀ ਭਾਈ, ਮੇਰੇ ਚ ਇੰਨੀ ਜਾਨ ਨਹੀਂ, ਹੁਣ ਮੈਂ ਤੈਨੂੰ ਕਿੱਥੋਂ
ਬਈ ਜਾਣ ਦੀ ਤਾਂ ਗੱਲ ਹੀ ਨਹੀਂ ਹੈਗੀ। ਦੇਖ ਗੱਲ ਤਾਂ ਦੀ ਰੁਪਈਏ ਇਕੱਠੇ ਕਰਨ ਦੀ, ਕਿਸੇ ਨੂੰ 1700 ਵੰਡਤਾ, ਕਿਸੇ ਨੂੰ 2000 ਵੰਡਤਾ। ਜੇ 2 ਮਹੀਨੇ ਪੈਸੇ ਨਾ ਖਵਾਏਗਾ ਕਿਸੇ ਤੀਵੀਂ ਨੂੰ, ਤੇਰੀ ਜਾਨ ਨਹੀਂ ਨਿਕਲਦੀ। ਮੈਨੂੰ ਦੇ ਦੇ, ਮੇਰਾ ਸਰਜੂ ਭੈਣ ਦਾ ਖਸਮ।
ਉਹ ਚੱਲ ਓਏ ਆਇਆ ਜਿਸ ਤਰ੍ਹਾਂ ਹੁਣ ਪਤਾ ਕਿ ਮੈਂ 5 ਸਾਲ ਰਹਿ ਗਏ, 10 ਸਾਲ ਰਹਿ ਗਏ, ਹੁਣ ਤਾਂ ਲਵੇ ਲੱਗਿਆ ਪਿਆ ਕੰਮ, ਫਿਰ ਹੁਣ ਆਇਆ ਵੀ ਚੱਲ ਕੁਛ ਨਹੀਂ ਹੁੰਦਾ ਭੈਣ ਬਰਾਬੇ ਹੈ।
ਲਵੇ ਕੋਈ ਗੱਲ ਨਹੀਂ, ਫਿਰ ਐਂ ਕਰ ਭਾਈ, ਤੂੰ ਲਵੀ ਲਾ, ਫਿਰ ਤੂੰ ਖਵਾ ਤੀਵੀਆਂ ਨੂੰ। ਮੈਂ ਤਾਂ ਕਾਰਡ ਸਪੈਸ਼ਲ ਛਪਾਇਆ ਸੀ ਪ੍ਰੀਤੋ ਖਾਤਰ, ਕੈਂਸਲ ਕਰਾਉਂ, ਮੇਰੇ ਬੜੇ ਉਹਨਾਂ ਦੋਨੇ ਜਾਣੇ, ਮੈਂ ਚਾਹੇ ਤਿੰਨ ਕਰਾਂ ਚਾਹੇ ਪੰਜ ਕਰਾਂ, ਠੀਕ ਆ। ਹਾਂ ਦੂਜੀ ਗੱਲ ਹੈ, ਬੰਦਾ ਭਾਲ ਲੈ ਯਾਰ ਤਾਂ ਸਿਰ ਵਿਚਾਲੇ ਛੱਡੂ ਭੈਣ ਦਾ ਖਸਮ, ਜਦੋਂ ਨਾਲ ਰਹਿ ਕੇ ਨਹੀਂ ਕੋਈ ਹਾਮੀ ਭਰਦਾ ਗੱਲ 'ਚ, ਨਾਲ ਰਹਿ ਕੇ ਵੱਢਵੀਂ ਕਰਨੀ ਹਰੇ ਗੱਲ 'ਚ।
ਚੱਲ ਫਿਰ ਕੋਈ ਨਾ, ਉਹ ਕੋਈ ਨਾ ਕੋਈ ਨਾ, ਤੂੰ ਤਾਂ ਮੋਰੇ ਕੰਜਰ ਦੇ ਓਹੋ ਬੌਲਾ, ਮੈਂ ਤਾਂ ਹੱਸਦਾ ਸੀ, ਉਹ ਹੱਸਦਾ ਸੀ ਤੈਨੂੰ।
ਹਾਂ ਪਾਗਲ ਨਹੀਂ, ਤੈਨੂੰ ਦੰਦ ਮਰਦਾ ਯਾਰ
ਮੇਰੀ ਗੱਲ ਸੁਣਦਾ ਮੇਰੇ ਸਾਲੇ, ਇਹ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ।
ਹੱਸਦਾ ਸੀ।
ਆ ਲੈ ਚੱਕ 20,000 ਰੁਪਈਆ, ਬਾਕੀ ਚਾਹੀਦੀ ਮੇਰਾ ਸਾਲਾ 1.5 ਲੱਖ ਲੱਗ ਜੇ ਤੇਰਾ ਬਾਬਾ ਆਪੇ ਦਊ, ਪਰ ਪ੍ਰੀਤੋ ਨੂੰ ਕਾਰਡ ਦੇ ਕੇ ਆਉਣਾ।
ਫਿਰ ਤੂੰ ਐਂ ਕਹੇ ਨਾ ਮੈਨੂੰ, ਹਾਂ ਅੱਜ ਆਹੀ ਗੱਲ ਉੱਥੇ ਕਰ ਲੈਂਦਾ।
ਹਾਂ ਅਸੀਂ ਨਾਲੇ ਗੱਲ ਇੱਕ ਹੋਰ, ਜਿਹੜਾ ਫੋਟੋਗ੍ਰਾਫਰ ਉਹਨੂੰ ਆਇਆ ਕਹਿਣਾ ਕਿ ਵੀ ਪ੍ਰੀਤੋ ਤੇ ਬਾਬੇ ਦੀ ਆ ਕਰਨੈਲ ਦੀ ਆ ਫੋਟੋ ਅੱਡ ਕੱਢਣੀਆਂ ਨੇ।
ਬਈ ਫੋਨ ਲਾ ਕੇ ਦੇਣਾ, ਮੈਂ ਉਹਨੂੰ ਕਹੀ ਖੜਾ, ਮੈਂ ਕਿਹਾ ਦੋਨਾਂ ਦੀਆਂ ਵੱਡੀ ਫੋਟੋ ਕਰਕੇ ਦੇ ਦੀ, ਮੈਂ ਹਾਂ ਘਰੇ ਰੱਖਣੀਆਂ ਨੇ, ਮੈਂ ਕਿਹਾ ਆਹ ਦੋ ਬੰਦਿਆਂ ਦੀਆਂ ਫੋਟੋਆਂ।
ਹਾਂ ਦੇਣੀ ਕਢਾਉਣੀਆਂ ਨੇ ਵੱਡੀਆਂ। ਹਾਂ ਇੱਕ ਤਾਂ ਲਾਵਾਂਗੇ ਖੇਤ ਕੋਠੇ 'ਚ ਹੈ।
ਹਾਂ ਉਹ ਤਾਂ ਮੈਂ ਸਿਖਿਆ ਵੀ ਦਿੱਤਾ, ਮੈਂ ਪੋਜ ਪਾਜ ਕਰਾ ਲਈ ਫੜ ਕੇ ਹੱਥਾਂ 'ਚ ਹੱਥ ਫੜ ਕੇ।
ਹਾਂ ਜਦੋਂ ਹੁਣ ਕੋਈ ਨਾ ਭੈਣ ਮਰਾ ਵੀ, ਜਦੋਂ ਗੱਲ ਹੀ ਹੁਣ ਉਹ ਤੇ ਆ ਗਈ, ਕੋਈ ਗੱਲ ਨਹੀਂ।
ਹਾਂ ਕਿੰਨਾ ਇਹ 20 ਹੈ?
ਇਹ 20 ਆ ਪੂਰਾ, ਬਾਕੀ ਤੈਨੂੰ ਮੈਂ ਦਿੰਨਾ 70 80,000 ਤੈਨੂੰ ਮੈਂ ਹੋਰ ਕਰ ਦੂੰ।
ਗੋਨ। ਹਾਂ
ਅੱਜ ਤਾਂ ਸਟੇਟ ਵਾਲੇ ਕਢਾਊ ਕੱਲ ਨੂੰ ਮੈਂ।
ਬਾਬੇ ਠੀਕ ਆ, ਕੱਲ ਨੂੰ ਚੱਲ ਜੂ ਆਪਣਾ
ਹਾਂ, ਸਟੇਟ ਵਾਲੇ ਕਢਾਊਗਾ ਦੋ ਕਾਪੀਆਂ ਤੋਂ।
ਕਾਰਡ। ਮੈਂ ਫਿਰ ਤੂੰ ਨਾਲ ਚੱਲੇ ਮੇਰੇ ਮੈਂ ਦੇ।
ਕਾਰਡ ਤੈਨੂੰ ਮੈਂ ਦੱਸਦੀ, ਕਾਰਡ ਆਪਾਂ ਦੋਨੇ ਦੇ ਕੇ ਆਵਾਂਗੇ ਪ੍ਰੀਤ ਨੂੰ ਤਾਂ।
ਹਾਂ ਫਿਰ ਇੱਕ ਬਾਹਲਾ ਲੇਟ ਨਹੀਂ ਕਰਨਾ ਪ੍ਰੋਗਰਾਮ, ਇੱਕ ਦੋ ਦਿਨਾਂ 'ਚ ਹੀ ਆ।
ਚੱਕ ਦੇ ਬਸ, ਤੈਨੂੰ ਕਹਤਾ ਚੱਕ ਦੇ, ਕੋਈ ਗੱਲ ਨਹੀਂ, ਚੱਕ ਦੇ ਕੰਮ ਦੇਖਦੇ ਫਿਰ ਆਇਆ ਵੀ।
ਹਾਂ ਇੱਕ ਦੋ ਦਿਨਾਂ 'ਚ ਹੀ ਆ। ਹਾਂ ਚੱਲ ਇਹਦਾ ਗੁੱਸੇ 'ਚ ਮੈਂ ਇੱਥੋਂ ਬੋਲਿਆ ਗਿਆ, ਮਾਫੀ। ਹਾਂ
ਮੈਂ ਪਤਾ ਗੱਲ ਕੀ ਹੈ ਕਿ ਕੰਜਰ ਦਾ ਐ ਕੋਈ ਢੰਗ ਨਾਲ ਗੱਲ ਕਰਿਆ ਕਰ ਤੂੰ ਮੈਨੂੰ ਪਹਿਲੀ ਦੱਸਦਾ ਵੀ ਗੱਲ ਆਇਆਂਗੀ ਹੈ।
ਨਹੀਂ ਮੈਂ ਤਾਂ ਮੰਗੇ ਢੰਗ ਨਾਲ ਦੀ, ਫਿਰ ਤੂੰ ਹੁਣ ਚਿੱਟਾ ਜਵਾਬ ਦੇਤਾ ਉਦੋਂ, ਲਾਰਾ ਲਾਤਾ ਮੈਨੂੰ।
ਹਾਂ, ਉਹੀ ਤਾਂ ਗੱਲ ਹੈ ਜੀ, ਮਾਰੂ ਚੱਕ ਦੇ ਕੁਛ ਕੀ ਦੇਖੀ ਜਾਊ ਫਿਰ। ਹੁਣ ਤਾਂ ਪ੍ਰੋਗਰਾਮ ਵਧੀਆ ਕਰਨਾ ਆਪਾਂ।
ਹਾਂ ਨਾ ਨਾ ਪ੍ਰੋਗਰਾਮ ਗਏ ਗੱਟ, ਮੈਂ ਤਾਂ ਇਹ ਕਹਿਣਾ ਰੋਟੀ ਚਾਹੇ ਬਣੇ ਨਾ ਬਣੇ, ਡੀਜਾ ਚੱਲੇ ਉਹਦੇ ਆਪਣੇ ਹੈ, ਡੀਜਾ ਚੱਲਣ ਦੇ।
ਹੈਂ, ਚੱਲਣ ਦੇ ਫੁੱਲ, ਚੱਲਣ ਦੇ ਫੁੱਲ, ਚੱਲਣ ਦੇ ਪੂਰਾ ਰਿਕਾਰਡ ਪੂਰੇ।
ਹਾਂ ਆ ਸਰੀਕੇ 'ਚ ਵੀ ਕਹੂੰ ਹੁਣ ਮੈਂ 2-4 ਘੰਟੇ ਮੈਨੂੰ ਕੰਮ ਰਹੂ।
ਹਾਂ, ਕੋਈ ਨਾ, ਤੇਰਾ ਬਾਬਾ ਹੈਗਾ ਭੈਣ ਬਰਾਬਰ, ਦੇਖੀ ਜਾਊ। ਆੜਤੀ ਤੋਂ ਹੋਰ ਫੜ ਲਿਆ ਮੈਂ, ਕਿੱਡੀ ਕੁ ਗੱਲ ਹੈ ਹੈਂ।
ਬਸ ਠੀਕ ਆ, ਫੇਰ ਕਾਹਦੀ ਡਰ ਆ ਯਾਰ।
ਉਹੀ ਤਾਂ ਗੱਲ ਹੈ, ਜਦੋਂ ਗੱਲ ਹੀ ਪ੍ਰੀਤੋ ਤੇ ਆ ਗਈ ਹੁਣ।
ਲਾਭੋ, ਨੀ ਲਾਭੋ, ਨੀ ਲਾਭੋ।
ਆ ਜਾ, ਹੁਣ ਲੱਗੀ ਤੀ ਕੰਮ ਕਰਨ, ਹੁਣ ਤੂੰ ਆ ਜਾ, ਤੂੰ ਲਵਾ ਦੀ ਘੰਟਾ। ਆ ਰੱਬ ਨੇ ਮਾੜੀ ਜਿਹੀ ਅੱਖ ਖੋਲੀ ਤੀ, ਮਹਾ ਰੜਕਾ ਮਾਰਦਾ। ਆ ਜਾ ਤੂੰ ਨਾ ਘਰੇ ਟਿੱਕੀ ਠੰਡ 'ਚ ਵੀ ਇੱਧਰ ਨੂੰ ਘੜੀਸ ਲਾ ਮੰਜਾ, ਖੜ ਜਾ, ਕੱਪੜਿਆਂ 'ਚ ਨਾ ਵੱਜੀ। ਚੱਲ ਬਸ ਬਹਿ ਜਾ।
ਨੀ ਕੋਈ ਨਾ, ਕਰ ਲੈ ਕੰਮ।
ਨੀ ਕੰਮ ਕਿੱਥੇ ਕਰਨ ਦਿੰਦਾ ਰੱਬ, ਠੰਡੀ ਵਾਲੀ ਹੋਈ ਪਈ ਆ। ਹਾਂ।
ਨੀ ਮੈਂ ਤਾਂ ਤੈਨੂੰ ਇੱਕ ਗੱਲ ਦੱਸਦੀ ਆ, ਬਾਹਲੀ ਸੋਹਣੀ ਖੁਸ਼ਖਬਰੀ।
ਹਾਂ ਦੱਸ।
ਤੇ ਨੀ ਮੈਂ ਤਾਂ ਨੀ ਉਧਰ ਥੌਲਾ ਪਾਉਣ ਗਈ ਤੀ ਥਾਣੇ ਕਨੀ।
ਅੱਛਾ,
ਨੀ ਭੈਣੇ, ਨੀ ਉੱਥੇ ਤਾਂ ਚੀਕਾਂ ਪੈਣ, ਚੀਕਾਂ ਪੈਣ।
ਕੌਣ ਚੱਕ ਲਿਆ ਨੀ?
ਨੀ ਰਾਮਾ ਤੇ ਉਹ ਨਾਜਰ।
ਸੌਖਾ ਲੈ।
ਹਾਂ, ਹਾਏ ਹਾਏ, ਨੀ ਮੇਰੀ ਤਾਂ ਦੇਹ ਕੰਬੇ ਭੈਣੇ ਉਹਨਾਂ ਦੀਆਂ ਚੀਕਾਂ ਸੁਣ ਸੁਣ। ਉੱਥੇ ਜਾਂਦਾ ਤੀ ਬਚਨਾ ਤਾਇਆ, ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ ਤਾਇਆ ਆਹ ਕੀ ਹੋ ਗਿਆ, ਇੰਨੀਆਂ ਇੰਨੀਆਂ ਚੀਕਾਂ ਵੱਜਦੀਆਂ ਨੇ।
ਹਾਂ ਹਾਂ, ਹੂੰ।
ਕਹਿੰਦਾ ਤੈਨੂੰ ਨਹੀਂ ਪਤਾ ਭਾਈ, ਕਹਿੰਦਾ ਨਾਜਰ ਤੇ ਰਾਮਾ ਚੱਕ ਲਏ। ਨੀ ਮੈਨੂੰ ਤਾਂ ਸਵਾਦ ਆ ਗਿਆ, ਮੇਰੇ ਤਾਂ ਕਾਲਜੇ ਠੰਡ ਪੈ ਗਈ। ਹੁਣ ਚੱਕਣਗੇ ਕਰਨੈਲ ਨੂੰ ਇਹ।
ਹੇ ਸੱਚਾ ਪਾਤਸ਼ਾਹ, ਤੂੰ ਹੀ ਆ, ਤੂੰ ਹੀ ਆ, ਤੂੰ ਹੀ ਆ, ਦਿਨ ਸਾਰੀਆਂ ਦੀਆਂ ਸੁਣਦਾ। ਮੈਂ ਤਾਂ ਕਹਿੰਦੀ ਆ ਕਰਨੈਲ ਨੂੰ ਚੱਕ ਲੈਣਾ। ਹੁਣ ਨਾ ਦੇਖ ਲੈ ਠੰਡ ਆ, ਬਰਫ ਵਾਲੀ ਸਿੱਲੀ ਤੇ ਪਾ ਕੇ ਸਮਾਰ ਕੇ ਕੁੱਟਣ ਮੇਰੇ ਪਿਓ ਦੇ ਸਾਲੇ ਨੂੰ। ਆਈਆਂ ਬਈ ਜਿਹੜਾ ਕਿਸੇ ਨਾਲ ਕਰਦਾ ਭੋਗਣੀਆਂ ਆ, ਭੋਗਣੀਆਂ ਪੈਣੀ।
ਕਰਦਾ ਭਰਦਾ ਜ਼ਰੂਰ ਆ। ਕਹਿੰਦੇ ਹੁੰਦੇ ਨੇ ਲਾਭੋ, ਪਰਮਾਤਮਾ ਦੇ ਘਰ ਦੀ ਚੱਕੀ ਚੱਲਦੀ ਤਾਂ ਹੌਲੀ ਆ ਪਰ ਪੀਸਦੀ ਬਹੁਤ ਬਰੀਕ ਆ।
ਹਾਂ, ਸਾਰਿਆਂ ਨੂੰ ਪੀਸਦੀ ਆ।
ਇਹ ਗੱਲ ਸੱਚ ਆ।
ਹਾਂ,
ਮੈਨੂੰ ਕਹਿੰਦਾ ਤੀ ਲੇਡੀ ਪੁਲਿਸ ਨੂੰ ਚੁਕਾਊ, ਆਹ ਦੇਖ ਮੇਰੇ ਪਿਓ ਦੇ ਸਾਲੇ ਦੇ ਹੁਣ।
ਹੁਣ ਬਾਤ ਲੁਕਦਾ ਫਿਰਦਾ ਹੋਊ ਨਾਲੇ। ਹਾਂ,
ਹਾਂ, ਨੀ ਬਲਾਡਾ ਲਿਖਣਗੇ, ਬਲਾਡਾ ਕਰਨੈਲ ਦੇ।
ਮੈਂ ਤਾਂ ਸੌ ਲੱਗੇ ਨੀ ਮਿੰਦੋ, ਦਿਲ ਖੁਸ਼ ਕਰਤਾ। ਬਾਲੀ ਸੋਹਣੀ ਖਬਰ ਸੁਣਾਈ ਆ ਤੈਨੇ, ਮੂਡ ਆਫ ਹੋਇਆ ਪਿਆ ਤੀ, ਮੇਰੀ ਮਾਂ ਆਈ ਤੀ ਬਾਕੀ ਤੜਕੇ ਮਨ ਜਾ ਭਰਿਆ ਪਿਆ, ਜੀ ਨਹੀਂ ਲੱਗਦਾ।
ਨੀ ਚੱਲ ਫਿਰ ਉਹਨੇ ਹੁਣ ਘਰੇ ਆਪਦਾ ਘਰ ਨਹੀਂ ਦੇਖਣਾ, ਜਾਣਾ ਹੀ ਆ ਉਹਨੇ। ਨੀ ਆਹ ਦੇਖ, ਤੇਰੀ ਮੱਝ ਵੀ ਖੁਸ਼ ਹੋ ਗਈ ਨਪੁੱਤੀ ਤੇ ਕਿਵੇਂ ਮਿੱਟੀ ਪੱਟੀ ਜਾਂਦੀ ਆ, ਦੇਖ ਕਰਨੈਲ ਦੀ ਗੱਲ ਸੁਣ।
ਇਹ ਵੀ ਐਂ ਕਹਿੰਦੀਆਂ ਨੇ ਵੀ ਕਰਨੈਲ ਦਾ ਬੇੜਾ ਬੈਠੇ ਬੈਠੇ, ਕਰਨੈਲ ਦਾ ਬੇੜਾ।
ਹਾਂ ਬੈਠੋ।
ਇਹ ਇਹਨਾਂ ਨਾਲ ਵੀ ਧੋਖਾ ਕੀਤਾ ਮਰਨੇ ਨੇ। ਤੈਨੂੰ ਪਤਾ ਇੱਕ ਦਿਨ ਮੈਂ ਕੱਖ ਲੈਣ ਬਾਗੀ, ਮਰਨੇ ਨੇ ਵੱਢਣ ਨਹੀਂ ਦਿੱਤਾ, ਕਹਿੰਦਾ ਬਰਸੀਨ ਨੂੰ ਪਾਣੀ ਲਾਇਆ ਪਿਆ।
ਇਹਨੂੰ ਦੱਸਿਆ ਕਿ ਮੈਂ ਇਹ ਮੇਰੇ ਮੇਰੇ ਦੁੱਖ ਸੁੱਖ, ਹਾਂ ਦੁੱਖ ਸੁੱਖ ਦੀ ਸਾਂਝੀ ਹੈ ਮੇਰੀ।
ਕਰਦਾ ਹੀ ਆਈਆਂ 420 ਹੈਗਾ।
ਸੱਚ ਮੈਨੂੰ ਐ ਦੱਸ, ਚੱਲ ਆ ਤਾਂ ਤੇ ਬਾਹਲੀ ਵਧੀਆ ਸੋਹਣੀ ਗੱਲ ਸੁਣਾਈ ਆ, ਤੈਨੂੰ ਦੁੱਧ 'ਚ ਪੱਤੀ ਪਾ ਕੇ ਦਿੰਦੀ ਆ। ਨਾਲੇ ਮੇਰੀ ਮਾਂ ਖੋਆ ਦੇ ਕੇ ਗਈ ਤੀ, ਖੋਏ ਦੀਆਂ ਪਿੰਨੀਆਂ ਬਣਾਈਆਂ ਪਈਆਂ ਨੇ, ਇੱਕ ਪਿੰਨੀ ਖਾ ਜੀ। ਪਿੰਨੀ ਤਾਂ ਇੱਕੋ ਹੀ ਦਊ ਤੈਨੂੰ ਮੈਂ। ਉਹ ਮੇਰੇ ਦਲਜੀਤੇ ਵਾਸਤੇ ਨੇ, ਦਲਜੀਤੇ ਨੂੰ ਬਣਾ ਕੇ ਦੇ ਕੇ ਗਏ।
ਨਹੀਂ ਬਸ।
ਮੇਰੀ ਮਾਂ ਕਹਿੰਦੀ ਦਲਜੀਤਾ ਥੋੜਾ ਜਿਹਾ ਕਮਜ਼ੋਰ ਆ ਮੇਰਾ, ਪੜ੍ਹਾਈ 'ਚ ਮਨ ਬਾਹਲਾ ਲੱਗਦਾ ਗਾ ਵਿਚਾਰੇ ਦਾ, ਹਨਾ।
ਹਾਂ,
ਤੂੰ ਬੈਠ, ਮੈਂ ਲਿਆਉਣੀ ਆ ਬਣਾ ਕੇ। ਚੰਗਾ ਹੋਣਗੀਆਂ ਭੋਗਣਗੇ।
ਭੋਗਣਗੇ।
ਮੇਰੀ ਗੱਲ ਸੁਣ ਲਾ, ਜੇ ਆਪਾਂ ਨੀ ਕੁਛ ਕਹਿੰਦੇ, ਉਹ ਸੱਚਾ ਪਾਤਸ਼ਾਹ ਦੇਖਦਾ।
ਪਾਸਾ ਦੇਖਦਾ ਦੇਖਦਾ।
ਹਾਂ ਦੇਖਦਾ। ਬਾਹਲੀ ਸੋਹਣੀ ਖਬਰ ਸੁਣਾਈ ਆ, ਦੁੱਧ 'ਚ ਪੱਤੀ ਪਾ ਕੇ ਦਿੰਨੀ ਆ ਤੈਨੂੰ।
ਤੇਰਾ ਸਾਲਾ ਪਤਾ ਨਹੀਂ ਕੀ ਗੱਲ ਆ, ਜਦੋਂ ਐ ਪਤਾ ਲੱਗ ਜੇ ਵੀ ਇਹਨੇ ਸੀਰੀ ਨੇ ਕਾਰਜ ਕਰਨਾ, ਮੌਤ ਪੈ ਜੂ, ਮੰਜੇ ਤੇ ਪੈ ਗਈ ਹੁਣ ਤਾਂ।
ਮੌਤ ਦਾ ਹੋਰ ਆ, ਤੈਨੂੰ ਮੈਂ ਗੱਲ ਦੱਸਦਾ, ਜਿੰਨਾ ਚਿਰ ਇਹਦਾ ਮੰਜਾ ਚੱਕ ਕੇ ਮੈਂ ਥਾਈ ਚ ਨਹੀਂ ਡੇਕ ਕੇ ਆਉਂਦਾ, ਨਾਲੇ ਦੀ ਲੰਡਰ ਜੀ ਪੇਟੀ ਨਾਲੇ ਅਲਮਾਰੀ ਜੀ, ਉਹਨਾਂ ਚਿਰ ਇਹ ਸੁਧਰਦੀ ਨਹੀਂ ਹੈਗੀ ਤੀਵੀਂ।
ਬੈਠੀ ਹੋ ਅੰਬ,
ਹਾਂ, ਆਹੀ ਕੁਛ ਭਾਲਦੀ ਤੂੰ ਕਰਾਏਂਗੀ, ਆਹੀ ਕੁਛ
ਸਿੱਟਿਆ ਮੈਂ ਤਾਂ ਕਹਿੰਦੀ ਆ, ਹਾਂ ਸਿੱਟਿਆ।
ਕੀ ਹੋ
ਹਾਂ,
ਮੇਤੋਂ ਤੂੰ।
ਗਿਆ?
ਹੈਂ, ਖਾਰ ਚੜ ਗਿਆ
ਬੁਖਾਰ ਚੜ ਰਿਹਾ, ਉਹੀ ਗੱਲ ਆ ਕੇ ਰੋਟੀਆਂ ਖਾ ਕੇ ਮੁੜ ਗਿਆ, ਐ ਨਹੀਂ ਕਿਹਾ ਵੀ ਦਵਾਈ ਦਵਾਉਣੀ ਆ ਕਿ ਨਹੀਂ, ਆ ਸਿਰ ਤੇ ਨੱਚਣ ਲੱਗ ਗਿਆ ਆ ਕੇ ਮੇਰੇ ਦੁਬਾਰੇ।
ਕੋਈ ਨਾ,
ਬੁਖਾਰ ਤਾਂ ਮੇਰਾ ਸਾਲਾ ਜਿੱਦਰਾ ਚੜਦਾ, ਨਿਰਾ ਦੁੱਧ ਪੀਂਦੀ ਆ ਯਾਰ, ਨਿਰਾ ਦੁੱਧ ਪੀਂਦੀ ਆ, ਆਪਾਂ ਨੂੰ ਕੀ
ਅੱਧਾ ਅੱਧਾ
ਹੋਰ ਤੂੰ ਚੋ ਕੇ ਦਿੰਨਾ
ਘੁੱਟ ਦਿੰਦੀ ਆ ਇਹ।
ਅੱਧਾ
ਹਾਂ
ਮੇਰੇ ਦੁੱਧ ਨੂੰ।
ਅੱਧਾ ਘੰਟਾ ਖੜ, ਸੈੱਲ ਵੀ ਘਟਣਗੇ ਗੱਲ ਸੁਣ ਕੇ ਮੇਰੀ। ਹਾਂ
ਬੇਸ਼ਰਮ ਬੰਦਾ, ਕਿੱਥੋਂ ਪੱਲੇ ਪਿਆ ਮੇਰੇ ਕਬੀਜ।
ਹਾਂ, ਮੇਰੇ ਪੱਲੇ ਦਾ ਤੂੰ ਪਈ ਆ, ਮੇਰੇ ਸਾਲੇ ਦੀ ਕਬਾੜ ਪੈ ਗਈ ਪੱਲੇ, ਕੁਛ ਨਾ ਕੁਛ ਵਿਗੜੀ ਰਹਿੰਦੇ ਦਾ
ਤੂੰ ਨਹੀਂ ਹੈਗਾ ਕਬਾੜਾ।
ਤੁਸੀਂ ਯਾਰ ਝਾਟੀ ਦੇਖ ਲਓ, ਮੈਂ ਉੱਠ ਕੇ ਵਗ ਜਾਣਾ।
ਹੈ।
ਇਹ ਤਾਂ ਰੋਜ਼ ਦੇ ਕਲੇਸ਼ ਰਹਿੰਦਾ ਵੀਰ, ਇਹ ਤਾਂ ਰੋਜ਼ ਦੇ ਰਹਿੰਦਾ, ਅੱਜ ਕਿਹੜਾ ਨਵਾਂ ਹੈ?
ਕਾਹਦੀ ਆ ਚੱਟਾ ਯਾਰ ਨਵਾਂ ਨਾਲੇ ਹੋਰ। ਤੂੰ ਮੈਨੂੰ ਐ ਦੱਸ ਇਹਦਾ ਕੀ ਕੀ ਲੋਟ ਕਰਾਵਾਂ ਮੈਂ, ਇਹਦਾ ਵਿਗੜੀ ਰਹਿੰਦਾ ਕੁਛ ਨਾ ਕੁਛ ਹੈ।
ਮੈਨੂੰ ਨਹੀਂ ਯਾਰ ਮੈਨੂੰ ਨਹੀਂ ਯਾਰ ਪਤਾ ਯਾਰ, ਮੈਂ ਨਹੀਂ
ਪੈਰ ਦੇ ਗੂਠੇ ਤੋਂ ਲਾ ਕੇ ਤਾਂ ਸਿਰ ਤੱਕ ਸਾਰਾ ਕੰਮ ਭਾਲਦੀ ਆ ਭਾਈ।
ਕੋਈ ਨਹੀਂ ਕੋਈ ਨਹੀਂ, ਸਾਰਾ ਦਿਨ ਤੇਰੇ ਘਰ ਦਾ ਘੱਟਾ ਢੋਨੀਆਂ, ਫਿਰ ਮੈਂ ਉਹੀ ਗੱਲ ਦਵਾਈ ਬੂਟੀ ਤਾਂ ਲੈਣੀ ਐ।
ਹਾਂ, ਕੱਟਾ ਟੋੜੀਆ, ਇਹ ਤਾਂ 10 ਕਰੋੜ ਰੁਪਇਆ ਖਾਊਗੀ ਖੜੇ ਪੈਰ, 10 ਕਰੋੜ ਜੀ ਘੱਟੋ ਘੱਟ 10।
ਅੰਬੋ ਕਿੰਨਾ ਆਹਾਂ ਤਾਂ ਐਸਟੀਮੇਟ ਲਾ ਲਿਆ ਹੈ।
ਹਾਂ, ਲੱਗੀ ਪਿਆ ਗਾ, ਤਿੰਨ ਚਾਰ ਡਾਕਟਰ ਖਾ ਜੂਗੀ, ਸੜੇ ਯਾਰ ਕੀ ਥੋੜੀ ਮਾਰਦੀ ਜੋ ਕਿਹੜਾ ਨੌਂਦੀ ਆ ਯਾਰ ਇਹ।
ਸੜਿਆ ਹੈ ਮਲੰਗ ਤਾਂ ਤੂੰ ਐ।
ਓ ਯਾਰ ਬਾਬਾ ਕਿਉਂ
ਹਾਂ
ਹਾਂ, ਤੂੰ ਕਰਦਾ ਕਮਾਈਆਂ
ਕੱਚੀਆਂ ਪਿੱਲੀਆਂ ਮਾਰਦਾ
ਹਾਂ, ਨਾ ਇਹਨੂੰ ਐ ਪੁੱਛ ਵੀ ਬਾਰੇ ਦੀ HF ਬੰਨੀ ਹੋਈ ਹੈਗੀ, ਰਾਖੀ ਪੈਂਦੀ ਹੈ ਡੰਗਰਾਂ ਦੀ ਤੇ ਹੈ ਵੀ ਗਾ ਬਹਿੜੇ ਦੀ ਬੇਲਾ
ਪਹਿਲੇ ਦਿਨੋਂ। ਹਾਂ, ਤੈਂ ਕੀ ਲੈਣਾ? ਮੈਂ ਕਿਤੇ ਪਾਵਾਂ ਕਿਤੇ ਬੈਠਾ। ਹਾਂ
ਭੈਣ ਦੀ ਮਰਾ ਗਿਆ, ਪਤਾ ਨਹੀਂ ਇੱਕ ਧਨੌਲੇ ਦੇ ਮੇਲੇ ਤੇ ਜਾ ਆਇਆ, ਪਤਾ ਨਹੀਂ ਨਾ ਤੂੰ ਵੈਰਾਈਟੀਆਂ 'ਚ ਹੀ ਗੱਲ ਕਰਦਾ ਡੰਗਰਾਂ ਦੀਆਂ 'ਚ।
ਜਿੱਤ ਕੇ ਆਈ ਹੈਗੀ। ਹਾਂ, ਨਹੀਂ ਗਾ ਵੀ
ਹਾਂ, ਦੇਖ ਲੈ
ਹਾਂ, ਉੱਥੇ ਮੇਲੇ 'ਚ ਵਗ ਗਿਆ,
ਬੇਲਾ ਜਿੱਤੀ ਹੋਈ ਹੈ ਇਹਦੀ ਬਹਿੜੇ ਹੈ,
ਵੇ, ਮੈਨੂੰ ਪਤਾ ਹੈ ਇਹਦਾ।
ਮੇਰੀ ਗੱਲ ਸੁਣ ਲੈ, ਉੱਥੇ ਐਚ ਐਫ ਗਾਂ ਖੜੀ, ਉਹਦੀ ਮਾਰ ਕੇ ਢੂਏ ਜਾ ਤੱਕ ਆ ਭਾਈ ਰਾਠੀ ਬਹੁਤ ਸਿਰਾ, ਉਹ ਕਹਿੰਦੇ ਭਾਈ ਇਹਨੂੰ ਘਰੇ ਲੈ ਜਾਓ ਬੰਦੇ ਨੂੰ, ਇਹਦੇ ਕੇਸ ਹੋ ਜਾਊਗਾ।
ਹਾਂ ਹਾਂ, ਇਹ ਤਾਂ ਗੱਲ ਵਧੀਆ ਵਧੀਆ, ਸਮਾਂ ਸਮਾਰ ਕੇ ਬੇਇੱਜ਼ਤੀ ਕਰਨੀ ਤੀ ਇਹਦੀ।
ਹਾਂ, ਉਹਦਾ ਵੈਰਾਈਟੀਆਂ ਬਦਲਤੀਆਂ।
ਉਹਦਾ ਆਇਆ ਫਿਰ ਵਿੱਚ ਵੜ ਕੇ ਪਤਾ ਲੱਗਦਾ ਡੰਗਰ ਦੇ।
ਹਾਂ, ਕੰਜਰ ਦੀ।
ਉਹਦੇ ਪਤਾ ਲੱਗਾ ਵੀ ਆਹ ਗਾਈ ਇਹ ਜਿਹੀ ਡੱਬੀ ਵਾਲੀ ਧਾਰੀ ਵਾਲੀ ਐਚ ਐਫ ਹੁੰਦੀ ਆ, ਹੁਣ ਹਰੇਕ ਨੂੰ ਐਚ
ਹਾਂ
ਹਾਂ,
ਐਫ ਬਣਾ ਦਿੰਦਾ।
ਬੇ ਤਾਂ ਡੰਗਰ ਹੈ ਡੰਗਰ। ਹਾਂ, ਡੰਗਰਾਂ ਦੀ
ਮੇਰੀ ਗੱਲ
ਡੰਗਰ ਦਾ ਕਰਤਾ, ਡੰਗਰ
ਪਰਖ ਕੀ ਕਰੂਗਾ ਇਹ?
ਮੈਂ ਗੱਲ ਕਰ ਲਾਂ,
ਦਾ ਹੋ ਗਏ ਜਿੱਦੇ ਦੇ ਨਾਲ ਵਿਆਹ ਕਰਾਇਆ, ਡੰਗਰ ਦਾ ਹੋ ਗਏ।
ਹੋਰ ਨਾ ਕਰਾਉਂਦਾ।
ਹਾਂ, ਮੇਰੇ ਸਾਲ ਦੀ
ਹਾਂ
ਹੂੰ, ਬੇ ਤੁਹਾਡਾ ਬਾਹਰ ਤਾਂ ਕੋਈ ਦੇਖਦਾ ਨਹੀਂ ਤੀ ਮੇਰੇ ਬਿਨਾਂ।
ਵਕੀਲਾਂ ਵਰਗੀ ਅੱਖ ਸੀ, ਵਕੀਲਾਂ ਵਰਗੀ ਅੱਖ ਸੀ, ਡੰਗਰ ਬਣਾ ਦੇ ਤੈ।
ਹਾਂ, ਸਾਂਭ ਕੇ ਰੱਖ ਲੈ। ਹਾਂ,
ਹਾਂ, ਤੈ ਕਬਾੜ ਦੇ।
ਉਹ ਜੇ ਤੁਸੀਂ ਪੈਸਾ ਨਹੀਂ ਦੇਣਾ, ਜੇ ਪੈਸਾ ਨਹੀਂ ਦੇਣਾ ਸਿੱਧੇ ਮੱਥੇ ਕਹੋ, ਐ ਜਰਿਆ ਕਰਕੇ ਮੈਂ ਉੱਠਣ ਨਹੀਂ ਲੱਗਿਆ ਇੱਥੋਂ।
ਹਾਂ ਹਾਂ,
ਜਮੀ ਕਮਾਲ ਕਰਦਾ ਹੈਗਾ ਸੜਿਆ ਹੋਇਆ।
ਜੇ ਤੁਹਾਨੂੰ ਐ ਲੱਗਦਾ ਵੀ ਇਹ ਸਾਡੀ ਲੜਾਈ ਨਾ ਉੱਠ ਕੇ ਵਗ ਜੂ, ਮੈਂ ਨਹੀਂ ਜਾਂਦਾ, ਮੈਂ ਪੈਸੇ ਲੈ ਕੇ ਜਾਊਂ।
ਪੁੱਤ ਮੈਂ ਨਹੀਂ ਕਹਿੰਦੀ, ਮੈਂ ਤਾਂ ਕੁਛ ਨਹੀਂ ਕਹਿੰਦੀ।
ਹਾਂ
ਆ ਚੌਰੇ ਦੀ ਪੁੱਗਦੀ ਐ, ਇਹਨੂੰ ਪੁੱਛ ਲੈ।
ਮੇਰੀ ਗੱਲ ਸੁਣ ਲੈ, ਬਾਅਦ ਚੋਂ ਕਹੇ ਤੂੰ ਕਹੇਗੀ ਕਿ ਆ ਅਗਲਾ ਆਇਆ ਬੈਠਾ ਗਾ ਪੈਸੇ ਮੰਗਦਾ ਸਤੀਆ ਮੁੰਡੇ ਦੀ, ਕਰ ਗੱਲ ਇਹਦੇ ਨਾਲ।
ਹਾਂ, ਆ ਚੌਰੇ ਦੀ ਪੁੱਗਦੀ ਐ। ਫਿਰ ਦੇ ਤੂੰ ਦੇ ਪੈਸੇ, ਸਾਡੀ ਕੀ ਪੁੱਗਦੀ ਐ?
ਸਾਨੂੰ ਤਾਂ ਹੱਡ ਦੀ ਗੱਠੀ ਲਿਆਉਣ ਨੂੰ ਪੈਸੇ ਨਹੀਂ ਹੈਗੇ।
ਮੈਂ ਮਕਲਾਵੇ ਤੋਂ ਦੇਦਾ ਹੈ,
ਹਾਂ ਦੇਵੀਂ ਨਾ
ਫਿਰ ਐਂ ਕਰੋ, ਰੁਪਈਆ ਦੇਖ ਲਾ ਉੱਕਾ ਪੱਕਾ 60 ਦੇ ਦਿਓ ਮੈਨੂੰ, ਮੈਂ ਜਮਾ ਨਹੀਂ ਕਹਿੰਦਾ ਉਦੋਂ ਬਾਅਦ।
ਕਬੀਲਦਾਰੀ ਤਾਂ ਮੂਰੇ ਹੋਈ ਫਿਰਦੀ ਆ ਤੂੰ। ਹਾਂ,
ਬੇ ਪੁੱਤ, ਮੇਰੇ ਕੰਦਾ ਮੈਂ 70 ਲੈ ਜਾ। ਆ ਬੈਠਾ ਘਰ ਦਾ ਮੋਢੀ ਕੰਜਰ, ਇਸੇ ਪੱਲੇ ਆ ਸਾਰਾ ਕੁਛ, ਨਾ ਮੇਰੇ ਕੋਲੇ ਨਾ ਸੰਦੀਪ ਕੋਲੇ।
ਫਿਰ ਐਂ ਕਰੋ,
ਮੇਰੇ ਕੋਲੇ ਗਿੱਦੜੀ ਸੂੰਦੀ ਆ, ਮੇਰੇ ਕੋਲੇ ਕਿੱਥੋਂ ਨਾ
ਨਹੀਂ ਫਿਰ
ਗਿੱਦੜੀ ਸਵਾਲ ਅੱਜ ਤੂੰ ਹੈ।
ਫੋਲੂ
ਹਾਂ
ਮੇਰੀ ਗੱਲ ਸੁਣੋ, ਜਾਂਟੀ ਠੇਕੇਦਾਰ ਹੈਗਾ ਆਪਣੇ ਪਿੰਡ ਵਾਲਾ, ਉਹ ਮੈਨੂੰ ਕਹਿੰਦਾ ਸੀ, ਕਹਿੰਦਾ ਭਾਈ 2 ਮਹੀਨੇ ਦੇ ਇਕੱਠੇ ਪੈਸੇ ਲੈ ਜੀ ਪਹਿਲਾਂ। ਮੈਂ ਭਾਈ 2 ਮਹੀਨੇ ਹੁਣ ਠੇਕੇਦਾਰ ਨਾਲ ਲਵਾਉਂ ਲੇਬਰ ਦੇ ਕੰਮ, ਤੁਸੀਂ ਆਪਦਾ ਬੰਦਾ ਭਾਲ ਲਓ।
ਨਹੀਂ ਆਓ ਫਿਰ ਖੱਬੇ ਸੱਜੇ ਤਾਂ ਕਰਦੀ ਪਊ ਭਾਈ ਤੈਨੂੰ ਤਾਂ।
ਹਾਂ, ਤੁਸੀਂ ਸੰਨੀਆਂ ਕਰ ਲਿਓ, ਪਾਣੀ ਲਾ ਦਿਓ, ਰੇਹ ਸਿੱਟ ਦਿਓ, ਸਪਰੇਹਾਂ ਕਰ ਦਿਓ, ਉਹਦਾ ਡੰਗਰ ਬੱਛਾ ਪਾ ਲਿਓ, ਆਪਾਂ 2 ਮਹੀਨੇ ਬਾਅਦ ਮਿਲਾਂਗੇ ਹਾੜੀ ਵੇਲੇ।
ਹਾਂ,
ਨਹੀਂ ਜਿੰਦਰਾ ਨਹੀਂ, ਮੇਰੀ ਗੱਲ ਸੁਣ ਲੈ, ਆਪੇ ਖੱਬਾ ਸੱਜਾ ਕਰ ਦੂਗਾ, ਇਹਦੀ ਭੁਗਦੀ ਥੱਪਦੀ ਤੈਨੂੰ ਆਰਤੀ ਤੋਂ ਲਿਆ ਕੇ ਦੇ ਦੂਗਾ। ਤੂੰ ਐ ਨਾ ਕਰ, ਜਾ ਨਾ
ਕਰ ਭਾਈ ਗੱਲ, ਕਰ ਭਾਈ ਗੱਲ।
ਮੈਂ ਤਾਂ ਅਰਧ ਤੋਂ ਫੜ ਲੈ ਲੱਖ ਰੁਪਏ, ਸੰਦੀਪ ਨੂੰ ਕਹਦੇ ਫੋਨ ਕਰਦੇ, ਆਪਾਂ ਤਾਂ ਹੁਣ ਫੜ
ਕਿਸੇ ਪਾਸੇ।
ਹਾਂ, ਜੇ ਉਦੋਂ ਬਾਅਦ ਮੇਰੇ ਪ੍ਰੋਗਰਾਮ 'ਚ ਵੜਿਓ, ਫਿਰ ਉੱਥੇ ਮੈਂ ਭੁੱਲ ਜੂ ਵੀ ਕੌਣ ਕਿਸੇ ਦਾ ਬਾਬਾ ਲੱਗਦਾ, ਕੌਣ ਕਿਸੇ ਦੀ ਅੰਬੋ ਲੱਗਦੀ ਆ।
ਲਿਆਉਣੇ ਆਗੇ। ਨਹੀਂ ਉਹ ਤਾਂ ਚੱਲ ਫਿਰ ਐ ਤਾਂ ਫਿਰ ਹਰਖ ਤਾਂ ਆਉਂਦੀ ਆ, ਹੁਣ ਹੱਕ ਸਾਡਾ ਬਣਦਾ ਯਾਰ, ਜਦੋਂ ਹੁਣ ਤੂੰ ਸਾਡੇ ਆ ਭਾਈ।
ਜਦੋਂ ਭਾਈ ਤੁਹਾਡੇ ਦਿਨ ਦਾ ਚੰਮ ਫੂਕਦਾ
ਹਾਂ ਹਾਂ
ਕੋਈ ਨਾ ਕੋਈ ਨਾ,
ਪੈਸੇ ਦਾ ਕਿਹੜਾ ਤੁਹਾਡੇ ਆਊਂ ਮੈਂ।
ਹਾਂ,
ਮੈਂ ਸੰਦੀਪ ਨੂੰ ਕਹੂੰਗੀ, ਤੈਨੂੰ ਕਹਿ ਕੇ ਪੈਸੇ ਦਵਾ ਦੂੰਗੀ, ਪਰ ਆ ਮਲੰਗ ਦੇ ਹੱਥ 'ਚ ਨਾ ਦੇ ਦੀ, ਇਹਦਾ ਸਾਰਿਆਂ ਦੀ ਦਾਰੂ ਪੀ ਜੂ ਮਲੰਗੜਾ।
ਹਾਂ, ਸੰਦੀਪ ਨਾਲ ਤਾਂ ਕੋਈ ਗੱਲ ਨਹੀਂ, ਸੰਦੀਪ ਨਾ ਤਾਂ ਦੇਖ ਪੈਸੇ ਦੇਵੇ ਉਹ।
ਮੈਂ ਪਤਾ ਵੀ ਮੜਾ ਇਹਨੂੰ ਮੈਂ ਕਰ ਹੀ ਨਾ ਦੇਵਾਂ ਲੁੜ ਚਾਬਰ ਚਾਬਰ ਜਿਆਦੇ ਬੋਲਦੀ ਆ ਇਹ।
ਆ ਜਾ ਤੂੰ, ਆ ਜਾ। ਹਾਂ
ਚੱਲ ਛੱਡ ਪਰਾਂ, ਮੇਰਾ
ਹੈ
ਪਾੜਾਂ ਤੇਰੇ ਖਾਖਾਂ ਸਮਾਰ ਕੇ ਕੰਜਰ ਦੀਆਂ।
ਹੱਲ ਹੋ ਜਾਣ ਦੇ, ਮੇਰਾ ਹੱਲ ਹੋ ਜਾਣ ਦੇ, ਆਪਾਂ ਚੱਲਣਾ ਉਧਰ।
ਇਹ ਸਾਲੇ ਦੀ ਕਿਵੇਂ ਪੈਂਦੀ ਆ ਬਦ
ਹਾਂ,
ਤੂੰ ਨਹੀਂ ਹੈਗਾ ਮੇਰੇ ਸਾਲੇ ਦਾ, ਤੂੰ ਨਹੀਂ ਮਲੰਗਾ,
ਬਦ। ਹੈ ਕੁੱਤੀ ਜਨਾਨੀ ਭੈੜੇ ਬੂਥੇ ਵਾਲੀ ਹੈ।
ਕੁੱਤਾ ਬੰਦਾ ਨਾ ਹੋਵੇ।
ਜਿੰਦਰਾ ਇਹਨੂੰ ਕਹ ਅੱਗੇ ਨਾ ਬੋਲ ਪਈ, ਮੈਂ ਇੱਥੇ ਸੱਟ ਲੂੰ ਬੱਕਰੇ ਵਾਂਗੂ।
ਮਾਰ ਬਾਈ ਮੇਰੇ ਕਹਿੰਦਾ ਖੁੰਡਾ ਮਾਰ ਮੱਥੇ 'ਚ, ਮੈਂ ਤਾਂ ਹਟਾਉਂਦਾ ਨਹੀਂ। ਹਾਂ,
ਮੇਰੇ ਸਾਲ ਦੇ ਸਾਰੇ ਅੰਦਰ ਕੰਮ ਪਏ ਨੇ, ਪੂਰੀ ਪੈ ਜਾਂਦੀ ਆ ਬਹਾਨਾ ਲੈ ਕੇ ਦੋ ਲੈ ਕੇ ਦੋੜਾ, ਐ ਤਾਂ ਸਾਰਾ ਦਿਨ ਹੀ ਦੁਖਦਾ ਰਹਿੰਦਾ।
ਨਹੀਂ ਅੰਬੋ ਇੱਕ ਗੱਲ ਤੇਰੀ ਨਾਲ ਗੱਲ ਮੈਂ ਸਹਿਮਤ ਆ, ਐਡਾ ਬੇੜਾ ਬਾਹਰੇ ਕਾ ਪਈਆਂ ਤੂੰ।
ਨਹੀਂ ਮੈਨੂੰ ਇੱਕ ਗੱਲ ਦੱਸ,
ਬੇ ਪੁੱਤ, ਮੇਰਾ ਜੀ ਨਹੀਂ ਲੱਗਿਆ ਅੰਦਰ ਪਈ ਪਈ ਤਾਂ, ਹਰ ਕੇ ਮੈਂ ਤਾਂ ਬਾਹਰ ਆ ਗਈ, ਮੈਂ ਕੋਈ ਆਉਂਦਾ ਜਾਂਦਾ ਮਿਲੂ।
ਬਾਹਰ ਤਾਂ ਇੱਥੇ ਤੀਆਂ ਲੱਗੀਆਂ ਹੋਈਆਂ ਨੇ, ਹੋਰ ਹੁਣ ਤੀਆਂ ਲੱਗੇ ਨੇ, ਬੋਲੀ ਪਾ ਕੇ ਜਾਊ ਇਹ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਹੁਣ ਮੈਂ ਚੱਲਿਆ ਭਾਈ, ਜੇ ਤਾਂ 60,000 ਦੇ ਦੋਗੇ ਠੀਕ ਆ, ਫੇਰ ਤਾਂ ਆ ਜਾਂਗੇ,
ਪੁੱਤ
ਹਾਂ,
ਨਹੀਂ ਆਪਦਾ ਬੰਦਾ ਭਾਲ ਲਿਓ।
ਮੇਰੀ ਗੱਲ ਨਾ ਨਾ ਜਿੰਦਰਾ, ਤੈਂ ਕਿਤੇ ਨਹੀਂ ਜਾਣਾ, ਮੈਂ ਆਪੇ ਤੇਰਾ ਹੱਲ ਕਰਵਾਉਂਗੀ। ਇਹ ਨਹੀਂ ਕਰੂਗਾ ਤਾਂ ਅਸੀਂ ਕਰਾਂਗੇ ਪੁੱਤ।
ਚੱਲ ਮੈਂ ਤਾਂ ਸਰੀਕੇ ਕਬੀਲੇ 'ਚ ਕਹਿਣਾ ਫਿਰ ਇੱਕ ਦੋ ਦਿਨ।
ਮੇਰੇ ਤੇ ਚੜ ਜਾਣੀ ਆ ਕੇ ਬਾਰ ਬਾਰ, ਮੈਂ ਮੇਰੇ ਸਾਲ ਦਾ ਕਿੱਥੋਂ ਕਬੀਲਦਾਰੀ ਤਾਂ ਖੋਲੀ ਹੈ, ਬੜਿਆ ਰਹਿਣਾ ਹੈ
ਤੂੰ ਆ ਜਾ। ਹੈ ਮੈਂ ਕਹਿੰਦੀ ਆ ਹਰ ਟਾਈਮ ਮੈਨੂੰ ਚਿੰਬੜਾ ਰਹਿਣਾ ਤੂੰ। ਹਾਂ
ਚੰਗਾ
ਸਾਲੇ ਦੀ ਬੇਸ਼ਰਮ
ਬੇਸ਼ਰਮ ਬੰਦਾ,
ਚੰਗਾ, ਫਿਰ ਲੜ ਲਓ, ਲੜੋ, ਮੈਂ ਤਾਂ ਜਾਣਾ ਫਿਰ।
ਨਾਲੇ ਹੋਰ।
ਉਹ ਜਵਾਕ ਦੀ ਗੱਲ ਨਹੀਂ ਸੁਣੀ ਵਿਚਾਰੇ ਦੀ।
ਹਾਂ ਕੋਈ ਨਾ ਭਾਈ, ਕੋਈ ਗੱਲ ਨਹੀਂ।
ਹੈ ਦੱਸ,
ਹੈ ਪਾ ਰੋਟੀ, ਖੜੀ ਹੋ ਕੇ ਰੋਟੀ ਪਾ ਦੇ। ਹੈ
ਹਲੇ ਤੂੰ ਪਰੌਂਠਾ ਕਹਿੰਦੇ ਭੁੱਖਾ ਹੀ ਐ।
ਪੈਗੀ ਧੜਕੀ ਲਾ ਕੇ ਬਹਾਨੇ ਵੀ ਆਹੋ ਪਈ ਜਾਣੀ ਹੈਗੀ।
ਹਾਂ
ਮੈਂ ਤਾਂ ਤੂੰ ਗਾਹਾਂ ਤੁਰ, ਤੂੰ ਜੀ ਕਰਦਾ ਤੇਰਾ ਹੋਰ।
ਇਹ ਜਿਹਾ ਜੀ ਕਰਦਾ ਤੈਨੂੰ।
ਮੈਂ ਆਉਣਾ, ਕਾਰਡ ਤਿਆਰ ਕਰਾ ਕੇ ਲਿਆਉਣਾ, ਉਧਰ ਚੱਲਾਂਗੇ। ਚੰਗਾ
ਹਾਂ ਬਾਬਾ, ਉਹ ਵੱਡਾ ਨਾਂ ਲਿਖਾ ਦੇ ਆਪਣਾ, ਉਹ ਤਾਂ ਅੱਧੀ ਕਢਾ ਦੇ, ਦੋ ਤਾਂ ਤੂੰ ਦੋ ਕਰ ਡੱਬੇ ਵਾਲੇ ਕਰ ਲੈ ਨਾਲ।
ਹਾਂ, ਪ੍ਰੀਤੋ ਕਣੀ ਬਸ ਤੇਰੇ ਤੇ ਉਹਦੀ ਐ। ਬਸ ਠੀਕ ਆ, ਠੀਕ ਚੰਗਾ, ਮੈਂ ਆਉਣਾ ਫਿਰ ਦੇਖਾ।
ਹਾਂ ਬਾਕੀ ਆਪਾਂ ਉਹ ਫੜਾ ਦਾਂਗੇ। ਹਾਂ ਚੱਲ ਚੱਲ, ਕੀ ਬਿੜਕਾ ਲੈਣੀ ਆ ਤੂੰ, ਚੱਲ।
ਆਪੇ ਕਹੂੰ ਜਿਵੇਂ ਮੈਂ ਕਹਿਣਾ ਕੱਲੇ ਕੱਲੇ ਨੂੰ, ਤੁਸੀਂ ਬੋਲਣਾ ਨਹੀਂ।
ਬੇ ਮੈਂ ਐ ਕਹਿੰਦੀ ਆ ਵੀ ਸੋਚ ਲੈ ਹਜੇ ਵੀ, ਕਿਉਂ ਖਰਚੇ ਨੂੰ ਥਾਂ ਕਰਦਾ ਹੈ?
ਕੀ ਸੋਚ ਲਾ, ਐ ਫਿਰਦਾ, ਐ ਟੋਟਣ ਨੰਗਾ ਲਈ ਫਿਰਦਾ, ਮੇਰੇ ਸਾਲੇ ਕਿੱਡਾ ਕਾਰਜ ਕਰਨਾ ਹੈ, ਪਰਸੋਂ ਨੂੰ ਦੇਣਾ, ਹਵਾ ਜਾਊ ਲੱਗ।
ਫੇਰ ਕੀ ਹੋ ਗਿਆ?
ਓ ਕਾਲੇ ਆ ਜਾ, ਕਾਇਮ ਐ?
ਹਾਂ ਜੀ ਹਾਂ।
ਤੇਰੇ ਤਾਏ ਦੇ ਪੈਰੀ ਹੱਥ ਲਾ ਓਏ।
ਸਤਿ ਸ੍ਰੀ ਅਕਾਲ ਜੀ।
ਹਾਂ, ਸਮਾਰ ਕੇ ਲਾਈ ਦੇ ਹੁੰਦੇ ਨੇ।
ਸਤਿ ਸ੍ਰੀ ਅਕਾਲ ਬਾਈ।
ਹਾਂ, ਹੋਰ ਕਾਲੇ ਪਰਿਵਾਰ ਠੀਕ ਆ?
ਵਧੀਆ ਜੀ, ਵਧੀਆ ਜੀ।
ਤੇ ਆਪਣਾ ਹੋਤੀ ਆਪਣਾ ਪ੍ਰੋਗਰਾਮ ਕਰ ਰਿਹਾ।
ਅੱਛਾ ਜੀ।
ਹਾਂ, ਇਹਦੀ ਛਠੀ ਕਰ ਰਿਹਾਂਗੇ।
ਅਗਲੇ ਸਾਲ ਤਾਂ ਕਰੀ ਤੀ ਜੀ ਇਹਦੀ।
ਉਹ ਐ ਆ ਯਾਰ, ਅਸੀਂ ਕਈ ਸੁੱਖੀਆਂ ਹੋਈਆਂ ਤੇ ਅੱਡੋ ਅੱਡ।
ਅੱਛਾ।
ਇਹ ਫਿਰ ਜਦੋਂ ਹੁੰਦਾ ਨਹੀਂ ਤੀਗਾ, ਫਿਰ ਕਦੇ ਇਹਨੇ ਸੁੱਖ ਲਈ, ਕਦੇ ਮੈਂ ਸੁੱਖ ਲਈ, ਮਾਂ ਕੋ ਰਹਿ ਨਾ ਜਾਵੇ ਕਦੇ ਕੋਈ ਪੀਰ ਵਿਗੜ ਜੇ ਆਪਣਾ।
ਠੀਕ ਹੈ ਜੀ।
ਹਾਂ, ਵੀ ਹੁਣ ਚੁੱਲ੍ਹੇ ਨੇ ਹੋ ਗਈ ਭਾਈ, ਤੁਸੀਂ ਆਟਾ ਘਰੇ ਗੁੰਨਣਾ ਨਹੀਂਗਾ, ਉਧਰ ਹੀ ਖਾਣੀ ਹੈ ਮੇਰੇ ਕਣੀ।
ਠੀਕ ਹੈ ਜੀ। ਠੀਕ ਆ।
ਐ ਕਰਿਆ ਕਰੋ, ਆਟਾ ਘਰੋਂ ਲੈ ਜਾ ਕਰੋ, ਮੇਰੇ ਕਣੀ ਗੁੰਨ ਕੇ ਲਾ ਲਿਆ ਕਰੋ।
ਆ।
ਹਾਂ।
ਤੇਰੀ ਲੈ ਜਾ ਸ਼ਰਮ, ਜੇ ਅਗਲੇ ਨੇ ਆਟਾ ਹੀ ਲੈ ਜਾਣਾ, ਅਗਲਾ ਆਪਦੇ ਘਰੇ ਨਾ ਪਕਾ ਲੂ।
ਭੈਣ ਦੇ ਖਸਮ ਦੀ ਇਹ ਗੱਲ ਤਾਂ ਹੀ ਕਹਿਣ ਚ ਆ ਗਈ ਵੀ ਚੁੱਲ੍ਹੇ ਨੇ ਆਉਂਦਾ ਹੈ, ਸਾਡੇ ਘਰੇ ਖਾ ਲੋ।
ਅੱਛਾ।
ਹੈਂ, ਦੇਖ ਲੈ ਫਿਰ ਗੱਟਾ ਖਾਇਆ ਕਰਨਗੇ ਹੱਥ ਨੂੰ।
ਹਾਏ ਬੁਨਾ।
ਕਾਲੇ ਹੋ ਰਹੇ ਨੇ ਇਹ।
ਚਲੋ ਜਿਵੇਂ ਕਹਿੰਦਾ ਜੀ ਉਵੇਂ ਹੀ ਕਰ ਲਿਓ। ਹਾਂ।
ਹਾਂ, ਤੇ ਕੱਪੜਾ ਲੀੜਾ ਸਮਿਆ ਲਈ।
ਅੱਛਾ ਜੀ।
ਪਰਸੋਂ ਨਹੀਂ ਹੈ ਸਾਰਾ ਕਾਰਜ ਆਪਣਾ।
ਕੋਈ ਗੱਲ ਨਹੀਂ।
ਹਾਂ, ਬਿਠਾਵਾਂਗੇ ਤੌਲੀਆ ਲੈ ਕੇ ਇਹਨੂੰ।
ਕੋਈ ਨਾ ਜੀ, ਕੋਈ
ਹਾਂ, ਤੇ ਮੈਂ ਕਿਹਾ ਚੱਲ ਪਹਿਲਾਂ ਦੱਸ ਜੀ ਹੈ ਨਾ, ਫਿਰ ਮੈਂ ਕਿਹਾ ਐ ਵੀ ਹੀ ਕਹਿਣ ਲੱਗ ਜਾਂਦੀ ਆ ਭਾਈ ਪਹਿਲਾਂ ਦੱਸਿਆ ਨਹੀਂ ਪ੍ਰੋਗਰਾਮ ਤੋਂ।
ਕੋਈ ਗੱਲ ਨਹੀਂ। ਠੀਕ ਹੈ।
ਹਾਂ, ਡੀਜੇ ਡੱਪਾ ਵੀ ਲਾਵਾਂਗੇ ਤੇ ਹੱਥ ਨੇ ਵੀ ਪੂਰਾ ਪ੍ਰੋਗਰਾਮ ਕਰਾਂਗੇ ਆਪਾਂ।
ਠੀਕ ਹੈ। ਠੀਕ ਹੈ ਜੀ।
ਹਾਂ, ਦੇ ਚਲੋ ਲਾ ਪੈਰੀ ਹੱਥ ਸਮਾਰ ਕੇ ਲਈ। ਹਾਂ, ਚੱਲ ਚੱਲ ਗਾਹਾਂ ਹੋ ਜਾਓ। ਤੇ ਚੰਗਾ ਫਿਰ ਕਾਲੇ ਗੌਰ ਕਹੀ ਦੀ ਕਰੇ ਬੁੜੀਆਂ ਨੂੰ। ਹਾਂ, ਸੂਟ ਸਾਟ। ਹਾਂ, ਸਮਿਆਓ ਸਮਿਆਓ ਭਾਈ। ਹਾਂ।
ਜਵਾਕ ਪੈਰੀ ਹੱਥ ਲਾਉਣ ਨੂੰ ਰੱਖਾ, ਜਿਹਦੇ ਜੀ ਕਰਦਾ ਡਿੱਗ ਪਾ ਪੈਰਾਂ 'ਚ, ਡਿੱਗ ਪਾ ਪੈਰਾਂ 'ਚ।
ਸਾਲੇ ਦੀ ਜੇ ਅੱਜ ਲਾਊ ਫੇਰ ਹੀ 100 100 ਬਣੂ ਉਦੋਂ, ਖਾਲੀ ਤਾਂ ਖਾਲੀ ਤੌਲੀਆ ਰਹਿ ਜੂ ਉਦੋਂ।
ਬਾਹਲਾ ਲਾਲਚੀ ਬੰਦਾ। ਬੜਾ ਲਾਲਚੀ ਬੰਦਾ ਤੂੰ।
ਲਾਲਚੀ ਬੰਦਾ, ਤੈਨੂੰ ਤਾਂ ਢੰਗ ਹੀ ਨਹੀਂ ਪਤਾ ਕਿ ਚੀਚੀਆਂ ਲਈ ਜਾਂਦੀਆਂ।
ਲੈ ਜਾ ਸ਼ਰਮ। ਚੱਲ।